ਪੰਜਾਬ ਦੇ ਬਰਨਾਲੇ ਦੇ ਕੋਠੇ ਸੁਰਜੀਤਪੁਰਾ ਦੀਆਂ ਤਿੰਨ ਧੀਆਂ ਨੇ ਇਕੱਠਿਆਂ ਸਰਕਾਰੀ ਨੌਕਰੀ ਹਾਸਲ ਕੀਤੀ ਹੈ। ਤਿੰਨ ਭੈਣਾਂ ਨੇ ਸਰਕਾਰੀ ਨੌਕਰੀ ਹਾਸਲ ਕਰਕੇ ਆਪਣੇ ਜ਼ਿਲ੍ਹੇ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਦਿੱਤਾ ਤੇ ਤਿੰਨੇ ਭੈਣਾਂ ਬਰਨਾਲਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀ ਇਮਾਰਤ 'ਚ ਇਕੱਠੀਆਂ ਕੰਮ ਕਰਤੀਆਂ ਨੇ ਹਾਲਾਂਕਿ ਵਿਭਾਗ ਪਿੰਨਾਂ ਨੂੰ ਵੱਖ-ਵੱਖ ਮਿਲੇ ਨੇ ਇਨ੍ਹਾਂ 'ਚ ਸਭ ਤੋਂ ਵੱਡੀ ਭੈਣ ਸੰਦੀਪ ਕੌਰ ਜਿਸ ਨੂੰ ਭਾਸ਼ਾ ਵਿਭਾਗ 'ਚ ਕੁਰਸੀ ਮਿਲੀ ਵੀਰਪਾਲ ਕੌਰ ਨੂੰ ਆਬਕਾਰੀ ਤੇ ਕਰ ਵਿਭਾਗ 'ਚ ਤੇ ਸਭ ਤੋਂ ਛੋਟੀ ਭੈਣ ਜਸਪ੍ਰੀਤ ਕੌਰ ਨੂੰ ਡੀਸੀ ਦਫ਼ਤਰ 'ਚ ਨਿਯੁਕਤ ਕੀਤਾ ਗਿਆ ਹੈ ਤਿੰਨਾਂ ਭੈਣਾਂ ਨੇ ਆਪਣੀ ਇਸ ਪ੍ਰਾਪਤੀ ਦਾ ਸਦੈਰਾ ਆਪਣੇ ਮਾਪਿਆਂ ਨੂੰ ਦਿੱਤਾ ਤੇ ਵੱਡੀ ਗੱਲ ਇਹ ਕਿ ਇਨ੍ਹਾਂ ਤਿੰਨਾਂ ਭੈਣਾਂ ਨੇ ਕੋਈ ਵੀ ਕੋਚਿੰਗ ਨਹੀਂ ਲਈ ਵੱਡੀ ਕੋਚਿੰਗ ਲੈਣ ਦੀ ਬਜਾਏ ਘਰ 'ਚ ਹੀ ਰੋਜ਼ਾਨਾ ਸਤ 8 ਘੰਟੇ ਪੜ੍ਹਦੀਆਂ ਰਹੀਆਂ ਤੇ ਸਰਕਾਰੀ ਨੌਕਰੀ ਦਾ ਇਮਤਿਹਾਨ ਪਾਸ ਕੀਤਾ। ਉਹਨਾਂ ਕਿਹਾ ਕਿ ਅਸੀਂ ਆਪਣਾ ਮੁਕਾਮ ਹਾਸਲ ਕਰਨ ਲਈ ਸੋਸ਼ਲ ਮੀਡੀਆ ਤੇ ਵਿਆਵਰਗੇ ਕਈ ਪ੍ਰੋਗਰਾਮ त्याग ਦਿੱਤੇ ਜਿਸ ਕਰਕੇ ਅੱਜ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਸਕੀ ਹੈ। ਹਾਂਜੀ ਮੇਰਾ ਨਾਮ ਸੰਦੀਪ ਕੌਰ ਤੇ ਮੇਰੇ ਫਾਦਰ ਸਾਹਿਬ ਦਾ ਨਾਮ ਮਹਿੰਦਰ ਸਿੰਘ ਸਾਡਾ ਪਿੰਡ ਕੋਠੇ ਸਰਜੀਤਪੁਰਾਗਾ ਬਰਨਾਲਾ ਦੇ ਨਾਲ ਹੀ ਲੱਗਦਾ ਪਿੰਡ ਆ ਸਾਡਾ ਤੇ ਇਹ ਮੇਰੀ ਸਿਸਟਰ ਨੇ ਬੀਰਪਾਲ ਤੇ ਇਹ ਜਸਪ੍ਰੀਤ ਮੇਰੀ ਹੁਣੀ ਹੁਣੀ ਜੁਆਇਨਿੰਗ ਹੋਈ ਆ ਭਾਸ਼ਾ ਭਾਗ ਬਰਨਾਲਾ ਦੇ ਵਿੱਚ ਐਜ਼ ਅ ਕਲਰਕ ਤੇ ਜਿਹੜੀ ਮੇਰੀ ਛੋਟੀ ਇਹ ਸਿਸਟ ਬੀਰਪਾਲ ਇਹ ਮਾਰਚ ਦੇ ਵਿੱਚ ਜੁਆਇਨ ਕੀਤਾ ਇਹਨੇ ਐਕਸਾਈਜ਼ ਐਂਡ ਟੈਕਸ ਡਿਪਾਰਟਮੈਂਟ ਦੇ ਵਿੱਚ ਬਰਨਾਲੇ ਕਲਰਕ ਤੇ ਜਸਪ੍ਰੀਤ ਨੇ ਡੀਸੀ ਆਫਿਸ ਬਰਨਾਲਾ ਦੇ ਵਿੱਚ ਕਲਰਕ ਜੁਆਇਨ ਕੀਤਾਗਾ ਤੇ ਮੈਨੂੰ ਬਹੁਤ ਖੁਸ਼ੀ ਹੈਗੀ ਵੀ ਅਸੀਂ ਤਿੰਨੇ ਜਾਣੇ 20 ਸਰਕਾਰੀ ਨੌਕਰੀ ਤੇ ਲੱਗੇ ਤੇ ਮੈਂ ਆਪਣੇ ਪੇਰੈਂਟਸ ਦਾ ਬਹੁਤ ਧੰਨਵਾਦ ਕਰਨਾ ਚਾਹਣੀ ਹੈਗੀ ਵੀ ਉਹਨਾਂ ਨੇ ਸਾਨੂੰ ਇੱਥੇ ਤੱਕ ਪੜਾ ਲਗਾ ਕੇ ਪਹੁੰਚਾਇਆ ਵੀ ਕਦੇ ਸਾਡੇ ਨਾਲ ਕੋਈ ਫਰਕ ਨਹੀਂ ਕੀਤਾ ਹੈਗਾ ਵੀ ਕੁੜੀਆਂ ਮੁੰਡਿਆਂ ਵਾਲਾ ਵੀ ਸਾਨੂੰ ਹਰ ਇੱਕ ਕੰਮ ਵਿੱਚ ਘਰ ਦੇ ਘਰੇਲੂ ਕੰਮਾਂ ਤੋਂ ਛੋਟਿਆਂ ਤੋਂ ਵੱਡਿਆਂ ਲੈ ਕੇ ਮਤਲਬ ਮੁੰਡਿਆਂ ਦੇ ਬਰਾਬਰ ਰੱਖਿਆ ਵੀ ਕੋਈ ਵੀ ਚਾਹੇ ਕੋਈ ਭਾਰ ਭੋਜਾ ਕੰਮਾਂ ਜਾਂ ਕੋਈ ਹੋਰ ਕੋਈ ਮਤਲਬ ਬਾਹਰ ਅੰਦਰ ਆਉਣਾ ਜਾਣਾ ਵੀ ਸਾਨੂੰ ਬਰਾਬਰੀ ਉਹ ਕੀਤਾ ਵੀ ਐ ਨਹੀਂ ਕਿਸੇ ਕੰਮ ਦੇ ਕਿਹਾ ਵੀ ਇਹ ਤੂੰ ਨਹੀਂ ਕਰ ਸਕਦੀ ਹੈਗੀ ਸਮਾਜੀ ਕਾਬਲ ਬਣਾਇਆ ਵੀ ਸਾਨੂੰ ਅੱਗੇ ਜਾ ਕੇ ਵੀ ਕੋਈ ਦਿੱਕਤ ਨਾ ਆਵੇ ਕਿਸੇ ਵੀ ਤਰ੍ਹਾਂ ਦੀ ਮੈਂ ਬੀਬੀਏ ਤੇ ਐਮਬੀਏ ਕੀਤੀ ਹੋਈ ਆ ਮੈਂ ਐਮਬੀਏ ਰੈਗੂਲਰ ਨਹੀਂ ਕੀਤੀ ਮੈਂ ਸਿਸੀ ਥਰੂ ਕੀਤੀ ਹੋਈ ਆ ਤੇ ਪੜਨ ਦੇ ਵਿੱਚ ਸਾਨੂੰ ਇਹ ਦਿੱਕਤਾਂ ਆਈਆਂ ਕਿ ਤਾਂ ਪਿੰਡ ਤੋਂ ਹੋਣ ਕਰਕੇ ਕਿਉਂਕਿ ਜੇ ਆ ਜਦੋਂ ਮੈਂ ਕੋਚਿੰਗ ਵੀ ਲੈਂਦੀ ਸੀ ਤਾਂ ਸਵੇਰੇ ਜਲਦੀ ਜਾਂਦੀ ਸੀ ਮੈਂ ਪੜਨਾ ਆ ਤਾਂ ਉਹਦੇ ਕਰਕੇ ਥੋੜਾ ਜਿਹਾ ਪ੍ਰੋਬਲਮਸ ਆਉਂਦੀਆਂ ਨੇਗੀਆਂ ਤੇ ਪਰ ਵੀ ਇਹ ਸਾਰਾ ਕੁਝ ਕਰਦੇ ਦੇ ਵੀ ਪਰਮਾਤਮਾ ਨੇ ਬਹੁਤ ਵੀ ਸਾਨੂੰ ਹਿੰਮਤ ਦਿੱਤੀ ਅਸੀਂ ਇੱਥੇ ਤੱਕ ਪਹੁੰਚੇ ਤੇ ਮੈਂ ਸਭ ਤੋਂ ਵੱਧ ਧੰਨਵਾਦ ਕਰਦੀ ਆ ਵੀ ਆਪਦੇ ਫਾਦਰ ਸਾਹਿਬ ਦਾ ਵੀ ਉਹ ਫਾਦਰ ਤਾਂ ਹੈਗੇ ਹੈਗੇ ਨੇ ਵੀ ਉਹ ਮਦਰ ਵੀ ਨੇ ਇੱਕ ਤਰ੍ਹਾਂ ਨਾਲ ਵੀ ਸਾਨੂੰ ਐਨੀ سپورਟ ਕੀਤੀ ਕਰੇ ਮੰਮੀ ਨੂੰ ਥੋੜਾ ਬਹੁਤਾ ਲੱਗ ਜਾਂਦਾ ਸੀ ਵੀ ਇਹ ਹੁਣ ਇੰਨਾ ਪੜ੍ਹ ਪੜ੍ਹਦੇ ਨੇ ਵੀ ਪਤਾ ਨਹੀਂ ਕੁਝ ਬਣੂਗਾ ਕਿ ਨਹੀਂ ਬਣੂਗਾ ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੇ ਉਸ ਤੋਂ ਵੀ ਸਾਨੂੰ ਵੱਧ ਉਹ ਕੀਤਾ ਵੀ ਵੀ ਨਹੀਂ ਵੀ ਹਿੰਮਤ ਨਹੀਂ ਹਾਰਨ ਦਿੱਤੀ ਹੈਗੀ। ਬਾਕੀ ਮੈਂ ਇਹ ਮੈਸੇਜ ਦੇਣਾ ਚਾਹਣੀ ਹੈਗੀ ਵੀ ਅੱਜ ਕੱਲ ਬੱਚਿਆਂ ਨੂੰ ਇਹ ਗੱਲ ਦਾ ਮੇਨ ਹੈਗਾ ਵੀ ਆਪਾਂ ਕਹਿੰਦੇ ਆ ਵੀ ਜੇ ਹੁਣ ਆ ਚੀਜ਼ ਕੀਤੀ ਹੈ ਤਾਂ ਆਪਾਂ ਨੂੰ ਹੁਣ ਹੀ ਰਿਜ਼ਲਟ ਮਿਲਣਾ ਚਾਹੀਦਾ ਹੈਗਾ। ਤੇ ਪਰ ਆਪਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ ਚਾਹੇ ਆਪਾਂ ਕਿਤੇ ਵੀ ਆਂਗੇ ਕੋਈ ਵੀ ਕੰਮ ਕਰ ਰਹੇ ਆ ਮੈਂ ਨਹੀਂ ਕਹਿੰਦੀ ਵੀ ਚਲੋ ਆਪਾਂ ਇਹ ਨੌਕਰੀ ਵੱਲ ਜਾਣਾ ਜਾਂ ਕੋਈ ਕੋਈ ਵੀ ਕੰਮ ਕਰਨਾ ਹੈਗਾ ਆਪਾਂ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈਗੀ। ਆਪਾਂ ਫੇਰ ਐਕਸਪਰਟ ਹੁੰਨੇ ਆਗੇ ਆਪਾਂ ਡਿੱਗ ਡਿੱਗ ਕੇ ਮੈਂ ਬਹੁਤ ਇਗਜ਼ਾਮ ਦਿੱਤੇ ਕਦੇ ਮੇਰਾ 1 ਨੰਬਰ ਤੋਂ ਰਹਿ ਗਿਆ ਕਦੇ 2 ਤੋਂ ਰਹਿ ਗਿਆ ਪਹਿਲਾਂ ਪਹਿਲਾਂ ਹੋਰ ਘੱਟ ਨੰਬਰ ਆਉਂਦੇ ਸੀ ਫਿਰ ਕਦੇ ਟਾਈਪਿੰਗ 'ਚੋਂ ਰਹਿ ਗਿਆ ਤਾਂ ਇੱਕ ਮੈਂ ਹੋਰ ਵੀ ਪੇਪਰ ਦਿੱਤੇ ਇੱਕ ਉਹਦੇ ਵਿੱਚ ਮੇਰਾ ਮਤਲਬ ਮੈਰਿਟ 'ਚ ਵੀ ਨਾਮ ਆਇਆ ਸਭ ਕੁਝ ਹੋ ਗਿਆ ਕਾਉਂਸਲਿੰਗ ਵੀ ਹੋ ਗਈ ਉਹਦੇ 'ਚ ਮੇਰੇ ਸਬਜੈਕਟ ਕਰਕੇ ਵੀ ਉਹਨਾਂ ਨੇ ਕਹਤਾ ਵੀ 3 ਸਾਲ ਇਕਨੋਮਿਕਸ ਬੜੀ ਹੋਣੀ ਚਾਹੀਦੀ ਆ ਮੈਂ ਬੀਵੀਏ 'ਚ ਕੀਤੀ ਤਾਂ ਇਕਨੋਮਿਕਸ ਹੀ ਸੀ ਪਰ ਉਹਨਾਂ ਨੇ ਮੈਨੂੰ एलिजिਬਲ ਨਹੀਂ ਕੀਤਾ ਹੈਗਾ ਉਦੋਂ ਮੇਰਾ ਬਹੁਤ ਮਨ ਦੁਖੀ ਹੋਇਆ ਵੀ ਗ੍ਰੇਡ B ਦੀ ਜੌਬ ਮੇਰੇ ਹੱਥ ਚੋਂ ਗਈ ਵੀ ਮੈਂ एलिजिਬਲ ਨਹੀਂ ਉਦ ਲਈ ਹੋਈ ਹੈਗੀ ਸਬਜੈਕਟ ਕਰਕੇ ਵੀ ਪਰ ਮੈਂ ਵੀ ਉਵੇਂ ਤਾਂ BB ਦੇ ਵਿੱਚ ਇਕਨੋਮਿਕਸ ਪੜ੍ਹੀ ਹੋਈ ਹੈਗੀ ਪਰ ਉਹਨਾਂ ਨੇ ਨਹੀਂ ਮੰਨਿਆ ਹੈਗਾ ਤੇ ਪਰ ਹੁਣ ਅਸੀਂ ਗ੍ਰੇਡ C ਦੇ ਵਿੱਚ ਹਾਂ ਪਰ ਮੈਂ ਕਹਿੰਨੀ ਆ ਵੀ ਅਸੀਂ ਹੋਰ ਮਿਹਨਤ ਕਰਕੇ ਅੱਗੇ ਜਾਈਏ ਤੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰੀਏ ਮੈਂ ਤਾਂ ਮੈਨੂੰ ਬਹੁਤ ਕਰਨੀ ਪਈ ਆ ਪਰ ਹੁਣ ਅੱਜ ਅਸੀਂ ਇੰਨੇ ਆਣੇ ਲੱਗੇ ਤਾਂ ਮੈਨੂੰ ਹੁਣ ਆਇਆ ਲੱਗਦਾ ਵੀ ਪਿੱਛੇ ਜਿਵੇਂ ਵੀ ਬਸ ਪਤਾ ਨਹੀਂ ਲੱਗਿਆ ਵੀ ਕਿਵੇਂ ਲੰਘਿਆ ਪਰ ਬਹੁਤ ਔਖਾ ਟਾਈਮ ਲੰਘਿਆ ਵੀ ਐਂ ਲੱਗਦਾ ਹੁੰਦਾ ਸੀ ਵੀ ਕੁਝ ਬਣੂਗਾ ਕਿ ਨਹੀਂ ਬਣੂਗਾ ਤੇ ਪਰ ਫਾਈਨਲੀ ਪਰਮਾਤਮਾ ਨੇ ਸਾਡਾ ਸਾਥ ਦਿੱਤਾ ਅਸੀਂ ਇੱਥੇ ਤੱਕ ਪਹੁੰਚੇ ਤੇ ਮੈਂ ਹਾਂ ਮੈਨੂੰ ਇਹ ਗੱਲ ਦਾ ਹੈਗਾ ਵੀ ਮੈਨੂੰ ਇਹਨਾਂ ਦੇ ਕੰਪੇਅਰ ਬਹੁਤ ਵੱਧ ਮਿਹਨਤ ਕਰਨੀ ਪਈ ਆ ਤੇ ਮੈਨੂੰ ਇਹਨਾਂ ਨਾਲੋਂ ਬਾਅਦ ਵਿੱਚ ਮਿਲਿਆ ਨੌਕਰੀ ਪਰ ਮੇਰਾ ਤਜਰਬਾ ਇਹਨਾਂ ਦੇ ਕੰਮ ਆਇਆ ਜੋ ਜੋ ਮੈਨੂੰ ਪ੍ਰੋਬਲਮਸ ਫੇਸ ਕਰਨੀਆਂ ਪਈਆਂ ਉਹ ਇਹਨਾਂ ਨੂੰ ਨਹੀਂ ਕਰਨੀਆਂ ਪਈਆਂ ਸੀਗੀਆਂ ਵੀ ਜਿਵੇਂ ਮੈਂ ਸ਼ੁਰੂ ਚ ਹੁੰਦਾ ਸੀ ਵੀ ਮੈਨੂੰ ਨਹੀਂ ਪਤਾ ਹੁੰਦਾ ਸੀ ਮੈਂ ਕੋਈ ਵੀ ਪੇਪਰ ਭਰ ਲੈਂਦੀ ਸੀ ਜਿਵੇਂ ਮਤਲਬ ਕੋਈ ਜਿਹਦਾ ਮੈਨੂੰ ਆਪਾਂ ਉਹਦੇ ਲਈ ਐਲੀਜੀਬਲ ਹੀ ਨਹੀਂ ਹੈਗਾ ਜਾਂ ਕੁਝ ਵੀ ਤੇ ਪਰ ਇਹ ਗੱਲਾਂ ਫਿਰ ਹੌਲੀ-ਹੌਲੀ ਇਹਨਾਂ ਨੂੰ ਤਾਂ ਇਹ ਫੇਸ ਹੀ ਨਹੀਂ ਕਰਨੀਆਂ ਪਈਆਂ ਇਹਨਾਂ ਨੇ ਤਾਂ ਪਹਿਲੇ ਇਗਜ਼ਾਮ ਦਿੱਤਾ ਸੀ ਛੋਟੀ ਸਿਸਟਰ ਨੇ ਵੀ ਜਿਹੜਾ ਇਹਦਾ ਕੁਆਲੀਫਾਈ ਹੋ ਗਿਆ ਕੋਈ ਇਹਨੂੰ ਹੋਰ ਬੁੱਕ ਨਾਲ ਮੱਥਾ ਨਹੀਂ ਮਾਰਨਾ ਪਿਆ ਵੀ ਜਿਵੇਂ ਆਪਾਂ ਕੁਝ विदाउट होतो ਪੜ ਰਹੇ ਹਾਂਗੇ ਵੀ ਜਿਵੇਂ ਇਹਦੇ ਲਈ ਜਮਾ ਸਭ ਕੁਝ ਬਣਿਆ ਬਣਾਇਆ ਸੀ ਵੀ ਹਾਂ ਠੀਕ ਆ ਮੈਂ ਕੋਚਿੰਗ ਲੈਂਦੀ ਸੀ ਸ਼ੁਰੂ ਚ ਇੱਥੇ ਗਗਨਦੀਪ ਗੋਇਲ ਸਰ ਸੀਗੇ ਹੁਣ ਉਹ ਕੋਰਚ ਨੇਗੇ ਤੇ ਉਸ ਤੋਂ ਬਾਅਦ ਫਿਰ ਮੈਂ ਉੱਥੋਂ ਥੋੜਾ ਟਾਈਮ ਪੜ੍ਹੀ ਫਿਰ ਉਸ ਤੋਂ ਬਾਅਦ ਮੈਂ ਸੈਲਫ ਸਟੱਡੀ ਕੀਤੀ ਹੈਗੀ ਮੈਨੂੰ ਟਾਈਪਿੰਗ ਦੀ ਵੀ ਦਿੱਕਤ ਬਹੁਤ ਆਈ ਆ ਪਹਿਲਾਂ ਮੇਰਾ ਪੇਪਰ ਕਲੀਅਰ ਹੋ ਜਾਂਦਾ ਮੇਰੀ ਟਾਈਪਿੰਗ ਨਹੀਂ ਸੀ ਹੁੰਦੀ ਹੈਗੀ ਫਿਰ ਮੈਂ ਟਾਈਪਿੰਗ 'ਚ ਉਹੀ ਆ ਵੀ ਮਿਹਨਤ ਕਰਨੀ ਪੈਂਦੀ ਹੈਗੀ ਤੇ ਫਿਰ ਮੈਂ ਟਾਈਪਿੰਗ 'ਚ ਇੰਨੀ ਕਿ ਮਿਹਨਤ ਕੀਤੀ ਵੀ ਮੈਂ ਮਤਲਬ ਜਦੋਂ ਸਪੀਡ 35 ਤੋਂ 40 ਤੋਂ ਵੱਧ ਨਹੀਂ ਸੀ ਰਹੀ ਫਿਰ ਮੈਂ ਇੱਕ ਹਫਤਾ ਮੈਂ 2-2 3-3 ਘੰਟੇ ਮਤਲਬ ਲਗਾਤਾਰ ਟਾਈਪਿੰਗ ਕੀਤੀ ਆ ਤੇ ਮੈਂ ਇੱਕ ਹਫਤੇ ਚ ਆਪਦੀ ਇੰਨੀ ਸਪੀਡ ਇੰਕਰੀਜ਼ ਕਰ ਲਈ ਵੀ ਮੈਨੂੰ ਜਿਹੜੇ ਪੇਪਰ ਮੇਰੇ ਨਰਵਸ ਹੋਣ ਕਰਕੇ ਵੀ ਮੈਂ ਇੱਥੇ 35-40 ਦੀ ਸਪੀਡ ਕੱਢ ਲੈਂਦੀ ਸੀ ਉੱਥੇ ਜਾ ਕੇ ਨਰਵਸ ਹੋ ਜਾਂਦੀ ਸੀ ਤੇ ਰਹਿ ਜਾਂਦੀ ਸੀ ਤੇ ਫਿਰ ਇਸ ਵਾਰੀ ਮੈਨੂੰ ਲੱਗ ਰਿਹਾ ਸੀ ਵੀ ਮੈਨੂੰ ਡਰ ਲੱਗੂਗਾ ਜਾਂ ਲਗ 20 ਤੱਕੇ ਨਾਲ ਵੀ ਮੈਨੂੰ ਡਰ ਕਿਉਂ ਨਹੀਂ ਲੱਗ ਰਿਹਾ ਪਰ ਉੱਥੇ ਮੈਨੂੰ ਜਮਾਂ ਕੋਈ ਡਰ ਨਹੀਂ ਲੱਗਿਆ ਵੀ ਮੈਂ ਨਾਰਮਲ ਆਪਦਾ ਪੇਪਰ ਮੈਂ 2-3 ਮਿੰਟ ਪਹਿਲਾਂ ਟਾਈਪਿੰਗ ਕਰਕੇ ਬੈਠੀ ਸੀ ਰਾਮਨਾਲ ਵੀ ਇੰਨਾ ਮਤਲਬ ਮੇਰੇ ਹੱਥ ਤੇ ਮੇਰਾ ਮਨ ਸਟਰੋਂਗ ਹੋ ਗਿਆ ਸੀ ਵੀ ਇੰਨੀ ਪ੍ਰੈਕਟਿਸ ਹੋ ਗਈ ਸੀ ਵੀ ਮੈਨੂੰ ਮੈਂ ਸੋਚ ਰਹੀ ਸੀ ਵੀ ਮੈਨੂੰ ਡਰ ਲੱਗੇ ਜਾਂ ਲੱਗੂਗਾ ਪਰ ਮੈਨੂੰ ਫੇਰ ਵੀ ਨਹੀਂ ਲੱਗ ਰਿਹਾ ਸੀ ਵੀ ਮੈਂ ਆਪਦੇ ਟਾਈਮ ਤੋਂ ਪਹਿਲਾਂ ਤੇ ਬਿਨਾ ਕਿਸੇ ਗਲਤੀ ਕਰੇ ਵੀ ਆਪਦਾ ਕਨਫਰਮ ਸੀ ਵੀ ਮੈਂ ਹਾਂ ਅੱਜ ਵੀ ਮੇਰਾ ਸਭ ਤੋਂ ਪਹਿਲੀਆਂ ਸੀ ਨਾਮ ਹੋਊਗਾ ਹੁਣ ਮੈਨੂੰ ਬਹੁਤ ਮਾਣ ਆ ਵੀ ਮੈਨੂੰ ਚਲੋ ਆਪ ਦਾ ਮੇਰਾ ਹੋਇਆ ਤਾਂ ਬਹੁਤ ਵਧੀਆ ਵਧੀਆ ਗੱਲ ਲਗੀ ਪਰ ਮੈਨੂੰ ਇਸ ਤੋਂ ਮਾਣਾ ਵੀ ਮੇਰੀਆਂ ਭੈਣਾਂ ਨੇ ਵੀ ਚਲੋ ਜਿਵੇਂ ਮੈਂ ਮੇਰੀ ਗਾਈਡੈਂਸ ਕਹ ਲੋ ਚਾਹੇ ਵੀ ਇਹਨਾਂ ਨੇ ਮਤਲਬ ਉਹਨੂੰ ਫੋਲੋ ਕੀਤਾ ਜਮਾ ਮੰਨਿਆ ਤੇ ਵੀ ਉਹਦੇ ਕਰਕੇ ਵੀ ਮੈਨੂੰ ਐਵੇਂ ਨਹੀਂ ਹੈਗਾ ਵੀ ਉਹਨਾਂ ਦਾ ਨਹੀਂ ਬਣਿਆ ਨਹੀਂ ਫਿਰ ਮੈਨੂੰ ਮੇਰੇ ਮਨ ਚ ਰਹਿਣਾ ਸੀ ਵੀ ਉਹਨਾਂ ਦਾ ਉਹਨਾਂ ਦਾ ਰਹਿ ਗਿਆ ਮਤਲਬ ਕਿਸੇ ਗੱਲਾਂ ਤੇ ਉਹ ਆਪ ਦਾ ਸੈਟਲ ਨਹੀਂ ਗਿਆ ਤੇ ਆਪਦੇ ਮਾਪੇ ਬਾਬਤੇ ਮਾਣਾ ਵੀ ਉਹਨਾਂ ਨੇ ਸਾਨੂੰ ਕਦੇ ਕੋਈ ਵੀ ਵੀ ਪ੍ਰੋਬਲਮ ਆਉਣ ਦਿੱਤੀ ਹੈਗੀ ਕਿਉਂਕਿ ਪੇਪਰ ਹੁੰਦੇ ਸੀ ਕਈ ਵਾਰੀ ਚੰਡੀਗੜ੍ਹ ਪੇਪਰ ਹੋਣਾ ਪਟਿਆਲੇ ਹੋਣਾ ਤਾਂ ਇਹਨਾਂ ਨਾਲ ਜਾਣਾ ਭਵੇਂ ਔਖੇ ਸੌਖੇ ਕਿਵੇਂ ਵੀ ਵੀ ਘਰੇ ਕੋਈ ਕੰਮ ਵੀ ਖੇਤੀਬਾੜੀ ਹੋਣ ਕਰਕੇ ਵੀ ਬਹੁਤ ਘਰੇਲੂ ਕੰਮਾਂ ਚ ਉਲਝੇ ਰਹਿੰਦੇ ਸੀਗੇ ਵੀ ਫੇਰ ਵੀ ਪਰ ਕਦੇ ਸਾਡੀ ਪੜ੍ਹਾਈ ਨੂੰ ਨਹੀਂ ਪਿੱਛੇ ਰੱਖਿਆ ਭਵੇਂ ਹੋਰ ਘਰ ਦਾ ਕੰਮ ਕੋਈ ਪਿੱਛੇ ਰਹਿ ਜਾਂਦਾ ਕਿਉਂਕਿ ਕਈ ਵਾਰੀ ਹੁੰਦਾ ਸਰਕਾਰ ਸੋਦੀਆ 4 ਸਾਲ ਕੁਝ ਨਹੀਂ ਕਰਦੀ ਹੈਗੀ ਜੰਮਾ ਐਂਡ ਤੇ ਆ ਕੇ ਉਹਨਾਂ ਨੂੰ ਆਇਆ ਹੁੰਦਾ ਵੀ ਅਸੀਂ ਆਪਦਾ ਉਹ ਕਰੀਏ ਇਹ ਇਹ ਸਾਲ ਦੇ ਸਾਲ ਜਾਂ ਮਤਲਬ ਇਹ ਜਰੂਰ ਸੋਚਣਾ ਚਾਹੀਦਾਗਾ ਵੀ ਹਰ ਇੱਕ ਸਰਕਾਰ ਨੂੰ ਹੀ ਆਪਦਾ ਕੰਮ ਟਾਈਮ ਤੇ ਕਰਨਾ ਚਾਹੀਦਾਗਾ ਉਹਨਾਂ ਨੂੰ ਵੋਟਾਂ ਪਾ ਕੇ ਕਿਸੇ ਨੇ ਕੁਝ ਬਣਾਇਆਗਾ ਲੋਕਾਂ ਨੇ ਤਾਂ ਕੰਮ ਕਰਨੇ ਚਾਹੀਦੇ ਨੇ ਟਾਈਮ ਤੇ ਤਾਂ ਕਿ ਕਿਸੇ ਨੂੰ ਮਤਲਬ ਪੇਰੈਂਟਸ ਵੀ ਹਰਾਸ਼ ਨਾ ਹੋਣ ਤੇ ਬੱਚੇ ਵੀ ਨਾ ਹੋਣ ਮੇਰਾ ਨਾਮ ਵੀਰਪਾਲ ਗੋਰਾ ਮੈਂ ਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਬਰਨਾਲਾ ਚ ਜੁਆਇਨਿੰਗ ਹੋਈ ਹੈ ਮੇਰੀ ਮੇਰੀ ਗ੍ਰੈਜੂਏਸ਼ਨ ਆ ਬੀਏ ਕੀ ਕਹਿਣਾ ਚਾਹੋਗੇ ਜਿਹੜੀ ਹੁਣ ਤੁਹਾਡੀ ਤਿੰਨੇ ਭੈਣਾਂ ਦੀ ਸਰਕਾਰੀ ਨੌਕਰੀ ਲੱਗੀ ਆ ਪੇਰੈਂਟਸ ਨੇ ਇੰਨਾ ਸਾਰ ਸਟਾਪੜਾਇਆ ਲਖਾ ਇਸ ਪ੍ਰਾਪਤੀ ਤੇ ਪਹਿਲਾਂ ਕੀ ਕਹਿਣਾ ਚਾਹੋਗੇ ਹਾਂਜੀ ਸਭ ਤੋਂ ਪਹਿਲਾਂ ਤਾਂ ਰੱਬ ਦਾ ਸ਼ੁਕਰਾਨਾ ਵੀ ਜਿਹੜੇ ਸਾਨੂੰ ਇੱਥੇ ਤੱਕ ਲੈ ਕੇ ਆਏ ਤੇ ਸਾਡੇ ਪੇਰੈਂਟਸ ਨੇ ਸਾਨੂੰ ਬਹੁਤ ਸਪੋਰਟ ਕੀਤੀ ਇਹ ਮੀਨਸ ਉਹਨਾਂ ਨੇ ਮਤਲਬ ਇੰਨੇ ਐਗਜ਼ਾਮ ਮਤਲਬ ਹੋ ਜਾਂਦੇ ਸੀ ਹਨਾ ਵੀ ਕਈ ਵਾਰ ਇੱਕ ਦੋ ਪੁਆਇੰਟਸ ਤੇ ਰਹਿ ਗਏ ਜਾਂ ਕਈ ਪੇਪਰ ਕਲੀਅਰ ਹੋ ਜਾਂਦੇ ਸੀ ਟਾਈਪਿੰਗ 'ਚ ਉਹ ਰਹਿ ਜਾਂਦੇ ਸੀ ਜਾਂ ਬਾਕੀ ਪੁਲਿਸ ਵਗੈਰਾ ਦੇ ਵਿੱਚ ਕਈ ਵਾਰ ਇੱਕ ਦੋ ਟ੍ਰਾਇਲਸ ਜੋ ਜੇਲ ਸੁਪਰਡੈਂਟ ਦਾ ਜੇ ਮੇਰਾ ਟ੍ਰਾਇਲ ਰਹਿ ਗਿਆ ਸੀਗਾ ਮਤਲਬ ਉਦੋਂ ਆਹ ਹਾਰ ਮੰਨ ਜਾਂਦੀ ਸੀ ਅਸੀਂ ਕਦੇ-ਕਦੇ ਵੀ ਇਹ ਕੀ ਹੋ ਗਿਆ ਇੱਕ ਵਾਰ ਜਦੋਂ ਅਸੀਂ ਮੇਰੇ ਪਾਪਾ ਨਾਲ ਗਏ ਸੀ ਟ੍ਰਾਇਲ ਦਮਾਉਣ ਆਉਂਦੇ ਹੋਏ ਮੈਂ ਮਤਲਬ ਰੋਣ ਲੱਗ ਗਈ ਸੀ ਟ੍ਰਾਇਲ ਦੇ ਕਿ ਆ ਕੇ ਵੀ ਹੁਣ ਮਤਲਬ ਉਦੋਂ ਮੈਂ ਇੱਕਦਮ ਡਾਊਨ ਹੋ ਗਿਆ ਸੀ ਮੇਰਾ ਵੀ ਹੁਣ ਇਸ ਤੋਂ ਬਾਅਦ ਨਾ ਮੈਂ ਮਤਲਬ ਇਹ ਪੇਪਰ ਕਲੀਅਰ ਹੋ ਜਾਂਦਾ ਵੀ ਕੋਈ ਆਪਸ਼ਨ ਨਹੀਂ ਸੀ ਮੇਰੇ ਕੋਲੇ ਇੱਕ ਕੋਈ ਆਪਸ਼ਨ ਹੁੰਦੀ ਸੀ ਕਿਉਂਕਿ ਬਾਕੀ ਲੋਕ ਕਹਿੰਦੇ ਸੀ ਵੀ ਇੱਕ ਜਾਣਾ ਤਾਂ ਬਾਹਰ ਜਾਓ ਵੀ ਤੁਸੀਂ ਤਿੰਨ ਨੂੰ ਵੀ ਤੁਹਾਡੇ ਪੇਰੈਂਟਸ ਦਾ ਬਾਰੇ ਸੋ ਪਰ ਅਸੀਂ ਸੋਚਿਆ ਹੋਇਆ ਸੀ ਵੀ ਜੇ ਸਾਡਾ ਇੱਧਰ ਬਣ ਗਿਆ ਤਾਂ ਸਾਡਾ ਬਹੁਤ ਹੀ ਵਧੀਆ ਹੋ ਜਾਊ ਤਿੰਨੇ ਇੱਥੇ ਅਸੀਂ ਸਾਰੇ ਫੈਮਿਲੀ ਨਾਲ ਇੱਥੇ ਇੰਡੀਆ 'ਚ ਹੀ ਰਹਾਂਗੇ ਪੰਜਾਬ 'ਚ ਪਰ ਕਦੇ ਕਦੇ ਮਨ ਡੋਲ ਜਾਂਦਾ ਸੀਗਾ ਵੀ ਜਦੋਂ ਬਾਹਰ ਬਹੁਤ ਜਿਆਦਾ ਕਹਿਣ ਲੱਗ ਜਾਂਦੇ ਸੀ ਵੀ ਤੁਸੀਂ ਕਿਉਂ ਨਹੀਂ ਜਾਂਦੇ ਬਾਹਰ ਵੀ ਜਾਣਾ ਚਾਹੀਦਾ ਸਾਨੂੰ ਫਿਰ ਮਨ ਐਂ ਕਰਦਾ ਸੀ ਵੀ ਨਹੀਂ ਵੀ ਇੱਥੇ ਹੀ ਰਹਾਂਗੇ ਉਦੋਂ ਜਦੋਂ ਮੈਂ ਆ ਰਹੀ ਸੀ ਅਸੀਂ ਵਾਪਸ ਮੈਨੂੰ ਐਸੀ ਡੈਡੀ ਵੀ ਅੱਜ ਵੀ ਮਤਲਬ ਲਾਸਟ ਮੈਨੂੰ ਐਸੀ ਵੀ ਆ ਪੇਪਰ ਕਲੀਅਰ ਹੋ ਗਿਆ ਵੀ ਹੁੜਾ ਅੱਜ ਟ੍ਰਾਇਲ ਵੀ ਹੋ ਜਾਊਗਾ ਵੀ ਜ਼ਰੂਰ ਹੋਊਗਾ ਮਤਲਬ ਮਨ ਨੂੰ ਐ ਸੀਗਾ ਮਤਲਬ ਜਦੋਂ ਪਰ ਨਹੀਂ ਹੋਇਆ ਚਲੋ ਫਿਰ ਜਦੋਂ ਅਸੀਂ ਵਾਪਸ ਆਏ ਤਾਂ ਪਾਪਾ ਨੇ ਮੈਨੂੰ ਹੌਸਲਾ ਦਿੱਤਾ ਵੀ ਕੋਈ ਨਾ ਵੀ ਤਾਂ ਕੀ ਹੋ ਗਿਆ ਫਿਰ ਮੈਨੂੰ ਉਹਦੇ ਆਏ ਲੱਗਿਆ ਵੀ ਚਲੋ ਅੱਜ ਵੀ ਡੈਡੀ ਨੇ ਵੀ ਕਿਹਾ ਵੀ ਕਿ ਚਲ ਕੋਈ ਨਾ ਜੇ ਨਹੀਂ ਹੋ ਗਿਆ ਵੀ ਅੱਗੇ ਮਿਹਨਤ ਕਰਿਓ ਇਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਚਲੋ ਜੇ ਨਹੀਂ ਵੀ ਤੁਸੀਂ ਲੱਗੀਆਂ ਸਰਕਾਰੀ ਨੌਕਰੀ ਵੀ ਤੁਹਾਡੇ ਕੋਲੇ ਵੀ ਪ੍ਰਾਪਤੀ ਕੋਸਤਾ ਹੋਊਗਾ ਵੀ ਤੁਹਾਨੂੰ ਵੀ ਕੀ ਪਤਾ ਵੀ ਤੁਹਾਡੀ ਵੀ ਨੌਕਰੀ ਲੱਗ ਕੇ ਵੀ ਕਿਵੇਂ ਤੁਹਾਡਾ ਜੀਵਨ ਵਧੀਆ ਹੋਊਗਾ ਵੀ ਤੁਸੀਂ ਬਸ ਮਿਹਨਤ ਨਾ ਛੱਡਿਓ ਆਪਣੀ ਅਸੀਂ ਉਵੇਂ ਮਿਹਨਤ ਕਰਦੇ ਰਹੇ ਆਪਦੇ ਫਿਰ ਦੁਬਾਰੇ ਆਏ ਹੋਇਆ ਵੀ ਹਾਂ ਵੀ ਕਰਾਂਗੇ ਮਿਹਨਤ ਕਿਉਂਕਿ ਮੇਰੇ ਨਾਲ ਦੀਆਂ ਸਾਰੀਆਂ ਫਰੈਂਡਸ ਨੇ ਜਿੰਨੀਆਂ ਵੀ ਉਹ ਸਾਰੀਆਂ ਬਾਹਰ ਚਲੀ ਗਈਆਂ ਅੱਜ ਉਹ ਸਾਰੀਆਂ ਬਾਹਰ ਸੈਟਲ ਲੈਂਗੀਆਂ ਮਤਲਬ ਬਾਹਰ ਨਹੀਂ ਗਈਆਂ ਮੈਂ ਹੀ ਇਕੱਲੀ ਇੱਥੇ ਆ ਤੇ ਉਹਨਾਂ ਚੋਂ ਸਾਰਿਆਂ ਚੋਂ ਮੈਂ ਹੀ ਇਕੱਲੀ ਸਰ ਗਵਰਨਮੈਂਟ ਜੌਬ ਤੇ ਆ ਮਤਲਬ ਅੱਜ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਉਹ ਕਹਿੰਦੀਆਂ ਨੇ ਹੁਣ ਵੀ ਉਹ ਕਹਿੰਦੀਆਂ ਨੇ ਵੀ ਵੀ ਵਧੀਆ ਹੋਇਆ ਵੀਵੇਂ ਮੈਂ ਹੁਣ ਰੱਬ ਦਾ ਹੀ ਸ਼ੁਕਰ ਕਰਦੀ ਆਂ ਵੀ ਬਹੁਤ-ਬਹੁਤ ਵੀ ਅਸੀਂ ਜਿੱਥੇ ਤੱਕ ਪਹੁੰਚਾਇਆ ਉਹਨਾਂ ਨੇ ਬਹੁਤ ਵਧੀਆ ਅੱਗੇ ਵੀ ਸਾਡੇ ਨਾਲ ਨੇ ਤੇ ਪਿੱਛੇ ਵੀ ਰਹੇ ਨੇ ਤੇ ਹੋਰ ਬਾਕੀ ਸਾਡੇ ਮਤਲਬ ਸਪੋਰਟ ਚਾਚਾ ਜੀ ਵੀ ਮਤਲਬ ਐ ਮੇਰੇ ਚਾਚਾ ਜੀ ਸਪੋਰਟ ਕਰਦੇ ਰਹੇ ਨੇ ਸਾਨੂੰ ਵੀ ਐਵੇਂ ਕਰੋ ਤੁਸੀਂ ਤੇ ਬਾਕੀ ਟ੍ਰੈਲ ਵਗੈਰਾ ਸਿੱਥੇ ਇਸਰੀ ਕਾਲਜ ਬਿੱਟੂ ਸਰ ਟ੍ਰੇਨਿੰਗ ਦਿੰਦੇ ਨੇਗੇ ਉਹਨਾਂ ਨੇ ਬਹੁਤ ਵਧੀਆ ਮਤਲਬ ਸਾਨੂੰ ਹੌਸਲਾ ਦਿੰਦੇ ਸੀ ਉਹ ਕੰਗਨ ਸਰ ਨੇ ਬਰਨਾਲੇ ਤੋਂ ਮਤਲਬ ਉਹਨਾਂ ਨੇ ਸਾਨੂੰ ਗਾਈਡੈਂਸ ਦਿੱਤੀ ਜਿਵੇਂ ਇਹਨਾਂ ਨੂੰ ਦਿੱਤੀ ਪਹਿਲਾਂ ਵੀ ਇੱਥੋਂ ਇੱਥੋਂ ਇਹ ਇਹ ਚੀਜ਼ਾਂ ਚੀਜ਼ਾਂ ਤੁਸੀਂ ਪੜ੍ਹਨੀਆਂ ਨੇ ਜਿਵੇਂ ਸਾਨੂੰ ਹਲੇ ਉਹਨਾਂ ਮਤਲਬ ਹੈ ਨਹੀਂ ਸੀ ਪਹਿਲਾਂ ਮੇਰੇ ਸਿਸਟਰ ਪਈ ਸੀ ਇਸ ਲਾਈਨ ਦੇ ਵਿੱਚ ਇਹਨਾਂ ਨੂੰ ਮਤਲਬ ਜਿਵੇਂ ਇਹ ਸਾਨੂੰ ਗਾਈਡੈਂਸ ਦੇਈ ਗਏ ਵੀ ਮੈਂ ਕਰਨੀ ਹੈ ਵੀ ਜਿਵੇਂ ਸਾਡੇ ਪੇਰੈਂਟਸ ਅਨਪੜ੍ਹ ਸੀ ਮਤਲਬ ਉਹਨਾਂ ਨੂੰ ਨਹੀਂ ਸੀ ਪਤਾ ਨਾ ਸਾਡੇ ਕੋਈ ਬੈਕਗ੍ਰਾਉਂਡ ਚ ਇਹ ਜਾ ਰਿਹਾ ਸੀ ਵੀ ਕੋਈ ਜੋਬ ਤੇ ਰਿਹਾ ਹੋਵੇ ਜਾਂ ਸਾਨੂੰ ਕੋਈ ਗਾਰਡ ਕਰ ਸਕੇ ਤੇ ਇਹਨਾਂ ਨੇ ਮਤਲਬ ਇਹ ਪਏ ਤਾਂ ਸਾਨੂੰ ਪਤਾ ਲੱਗਿਆ ਵੀ ਵੀ ਸਾਨੂੰ ਗਾਈਡੈਂਸ ਮਿਲੀ ਤਾਂ ਇਹਨਾਂ ਦੇ ਨਾਲ ਅਸੀਂ ਫਿਰ ਮਤਲਬ ਕਰ ਕਰਕੇ ਸਾਰਾ ਕੁਝ ਮਤਲਬ ਇਹ ਸਾਨੂੰ ਕਰਾਈ ਗਏ ਇੱਥੋਂ ਇੱਥੋਂ ਪੜਨਾ ਇਹਨਾਂ ਨੇ ਸਿਰ ਮਟੀਰੀਅਲ ਵਗੈਰਾ ਤੇ ਫਿਰ ਛੋਟੇ ਸਿਸਟਰ ਮੇਰੇ ਇਹ ਸਾਡੇ ਤੋਂ ਮਤਲਬ ਆ ਕੀ ਤਾਂ ਇਹਨੇ ਬਸ ਥੋੜਾ ਟਾਈਮ ਦਿੱਤੀ ਤਿਆਰੀ ਮਤਲਬ ਇਹਨੂੰ ਪਤਾ ਸੀਗਾ ਇਹ ਫਿਰ ਮਤਲਬ ਜਲਦੀ ਸਾਡੇ ਨਾਲ ਸਭ ਤੋਂ ਪਹਿਲਾਂ ਲੱਗੇ ਨੇਗੇ ਟਾਈਪਿੰਗ ਲਈ ਪਹਿਲਾਂ ਸੀ ਆਨਲਾਈਨ ਮਤਲਬ ਕਲਾਸਿਸ ਲੈ ਲੀਆਂ ਸੀਗੀਆਂ ਥੋੜਾਕ ਟਾਈਮ ਕਲਾਸ ਲੈਂਦੀਆਂ 15 ਦਿਨ ਬਾਕੀ ਫਿਰ ਉਸ ਤੋਂ ਬਾਅਦ ਘਰੇ ਆਨਲਾਈਨ ਟਾਈਪਿੰਗ ਤੇ ਮਤਲਬ ਸਰਚ ਕਰਕੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਵੀ ਨਟਤ ਵਗੈਰਾ ਤੋਂ ਲੈ ਕੇ ਵੀ ਕਿਵੇਂ ਜਿਵੇਂ ਰਾਵੀ ਫੌਂਟ ਵਗੈਰਾ ਤੇ ਆਉਂਦਾ ਪੰਜਾਬੀ ਦਾ ਇੰਗਲਿਸ਼ ਤਾਂ ਚਲੋ ਹੋ ਰਹੀ ਸੀਗੀ ਬਾਕੀ ਉੱਥੋਂ ਰਾਵੀ ਦਾ ਨਟ ਵਗੈਰਾ ਤੋਂ ਇੰਟਰਨੈਟ ਤੋਂ ਗਾਈਡੈਂਸ ਲੈ ਕੇ ਉਥੋਂ ਮਤਲਬ ਘਰੇ ਆਪਣੀ ਤਿਆਰੀ ਕਰ ਲੈਂਦੇ ਸੀਗੇ ਕਿੰਨੇ ਕਿੰਨੇ ਘੰਟੇ ਤੋਂ ਦੀ ਜਿਹੜੀ ਪੜ੍ਹਾਈ ਦਾ ਜਾਂ ਹਾਂਜੀ ਪਹਿਲਾਂ ਅਸੀਂ ਮਤਲਬ ਟਾਈਪਿੰਗ ਰੋਜ਼ਾਨਾ ਕਰਦੇ ਹੁੰਦੇ ਸੀ ਜਦੋਂ ਪੇਪਰ ਫਿਲ ਕਰਤਾ ਸੀਗਾ ਥੋੜਾ ਟਾਈਮ ਕੱਢਦੇ ਸੀ ਮਤਲਬ ਜਿਆਦਾ ਸਟੱਡੀ ਨਹੀਂ ਦਿੰਦੇ ਸੀਗੇ ਫਿਰ ਜਦੋਂ ਸਟੱਡੀ ਮਤਲਬ ਕਰਦੇ ਕੰਮਕਾਰਾਂ ਨੂੰ ਕਰਕੇ ਮਤਲਬ ਅਸੀਂ ਆਏ ਸੀ ਮਤਲਬ ਸਟੱਡੀ ਕਰਨੀ ਸੀ ਰੋਜ਼ ਜਿੰਨੀ ਹੁੰਦੀ ਸੀ ਮਤਲਬ ਜਿੰਨਾ ਵੱਧ ਤੋਂ ਵੱਧ ਟਾਈਮ ਦੇ ਸਕਦੇ ਸੀ ਮਤਲਬ ਬਾਕੀ ਕੰਮ ਮਤਲਬ ਛੱਡ ਰੱਖੇ ਸਾਰੇ ਜਿਵੇਂ ਕੋਈ ਫੰਕਸ਼ਨ ਵਗੈਰਾ ਅਟੈਂਡ ਕਰਨੇ ਹਜੇ ਕੁਛ ਛੱਡਿਆ ਹੋਇਆ ਸੀ ਸਭ ਮਤਲਬ ਆਪਣਾ ਕਨਸਟਿਟਿਊਟ ਕੰਟ੍ਰੇਟਸ ਆਫ ਪੜ੍ਹਾਈ ਤੇ ਕੀਤਾ ਹੋਇਆ ਸੀਗਾ ਉਹਦੇ ਵਿੱਚੋਂ ਥੋੜਾ ਟਾਈਮ ਕੱਢ ਲੈਂਦੇ ਸੀ ਟਾਈਪਿੰਗ ਲਈ ਨਹੀਂ ਪਹਿਲਾਂ ਜਦੋਂ ਸਟੱਡੀ ਕਰਕੇ ਜਦੋਂ ਪੇਪਰ ਹੋ ਗਿਆ ਸੀ ਉਸ ਤੋਂ ਬਾਅਦ ਮਤਲਬ ਐ ਮਤਲਬ ਹੋ ਗਿਆ ਸੀ ਵੀ ਹਾਂ ਹੋ ਸਕਦਾ ਵੀ ਇੰਨੇ ਨੰਬਰ ਬਣ ਰਹੇ ਨੇ ਆਪਣੇ ਤਾਂ ਆਪਣਾ ਟਾਈਪਿੰਗ 'ਚ ਨਾਮ ਆਊਗਾ ਫਿਰ ਮਤਲਬ ਰੋਜ਼ਾਨਾ 2-2 3-3 ਘੰਟੇ ਟਾਈਪਿੰਗ ਪੰਜਾਬੀ ਇੰਗਲਿਸ਼ ਉਹਦੇ ਲਈ ਕੱਢਦੇ ਹੁੰਦੇ ਸੀਗੇ ਫਿਰ ਰੱਬ ਦੀ ਕਿਰਪਾ ਨਾਲ ਉਹ ਟਾਈਪਿੰਗ ਚ ਨਾਮ ਆਇਆ ਫਿਰ ਟਾਈਪਿੰਗ ਹੋਈ ਹਾਂਜੀ ਉਹ ਕਰਨੇ ਪੈਂਦੇ ਸੀ ਹਾਂਜੀ ਮੈਨੇਜਰ ਪਹਿਲਾਂ ਸਾਰੇ ਕਰਦੇ ਕੰਮ ਕਰਕੇ ਫਿਰ ਹੀ ਪੜਾਈ ਦਾ ਕਰਦੇ ਹੁੰਦੇ ਸੀਗੇ ਮਤਲਬ ਇਹ ਸਾਰਾ ਕੰਮ ਨਾਲ ਨਾਲ ਕਰਨਾ ਪਿਆ ਸਾਨੂੰ ਮੈਂ ਇਹੀ ਕਹਿਣਾ ਚਾਹਣੀ ਆ ਵੀ ਅੱਗੇ ਨਾਲੋਂ ਤਾਂ ਫਰਕ ਪੈ ਗਿਆ ਮਤਲਬ ਪਰ ਫਿਰ ਵੀ ਕਈ ਪਿੰਡਾਂ ਜਾਂ ਇਲਾਕੇ ਹਜੇ ਨੇ ਵੀ ਜਿੱਥੇ ਹਾਲੇ ਵੀ ਨਹੀਂ ਮਤਲਬ ਕੁੜੀਆਂ ਨੂੰ ਉਹ ਕੀਤਾ ਦਾ ਵੀ ਪੜਾਈ ਦੇ ਤੌਰ ਤੇ ਜਿਵੇਂ ਵੀ ਲਾ ਲਓ ਪਰ ਮੈਂ ਮਤਲਬ ਮੇਰੇ ਪੇਰੈਂਟਸ ਨੇ ਮਤਲਬ ਅੱਜ ਤੱਕ ਮਤਲਬ ਬਹੁਤ ਵਧੀਆ ਜਿਵੇਂ ਅਸੀਂ ਤਿੰਨ ਭੈਣਾਂ ਸੀਗੀਆਂ ਮਤਲਬ ਬਹੁਤ ਵਧੀਆ ਸਪੋਰਟ ਕੀਤਾ ਤੇ ਮੈਂ ਬਾਕੀ ਨੂੰ ਵੀ ਇਹੀ ਸਨੇਹਾ ਦੇਣਾ ਚਾਹੁੰਦੀ ਆ ਵੀ ਤੁਸੀਂ ਆਪਣੇ ਬੱਚਾ ਨੂੰ ਇੱਥੇ ਪੜ੍ਹਾਓ ਲਿਖਾਓ ਮਤਲਬ ਇੱਥੇ ਬਹੁਤ ਕੁਝ ਹੋ ਸਕਦਾਗਾ ਤੁਸੀਂ ਪਲੱਸ 2 ਕਰਕੇ ਬਾਹਰ ਮਤਲਬ ਬੱਚੇ ਦੀ ਮਰਜ਼ੀ ਬਸੇ ਮਾਚੇ ਦੀ ਮਰਜ਼ੀ ਵੀ ਜਾਣਾ ਨਾ ਜਾਣਾ ਕਿਉਂਕਿ ਉਹਨੂੰ ਪਤਾ ਮਤਲਬ ਇਹ ਹੈਗਾ ਪਰ ਮੈਂ ਇਹ ਕਹਿਣਾ ਚਾਹੁੰਦੀ ਵੀ ਲੱਗ ਕੇ ਕਿਸੇ ਦੇ ਪਿੱਛੇ ਬਾਹਰ ਨਾ ਜਾਓ ਤੁਸੀਂ ਵੀ ਆਪਣਾ ਇੱਥੇ ਵੀ ਬਣ ਸਕਦਾ ਜੇ ਤੁਸੀਂ ਮਿਹਨਤ ਕਰੋਗੇ ਤਾਂ ਸਭ ਕੁਝ ਇੱਥੇ ਹੋ ਸਕਦਾਗਾ ਪਰ ਇੱਕ ਆਏ ਆਪਾਂ ਨੂੰ ਮਿਹਨਤ ਕਰਨੀ ਪਊਗੀ ਜਿੱਤੇ ਕਰਕੇ ਤੁਸੀਂ ਇੱਥੇ ਵੀ ਮਤਲਬ ਸਟਾਰਟ ਕਰ ਸਕਦੇ ਹੋਗੇ ਮਤਲਬ ਜਿਵੇਂ ਕਿਹਾ ਜਾ ਰਿਹਾ ਵੀ ਇੱਥੇ ਕੁਝ ਵੀ ਨਹੀਂ ਹੈਗਾ ਉਸ ਤੋਂ ਤਾਂ ਹਟਦੇ ਮਤਲਬ ਐ ਨਹੀਂ ਕਿਹਾ ਜਾ ਸਕਦਾ ਵੀ ਕੁਝ ਵੀ ਨਹੀਂ ਵੀ ਉਹੇ ਜੀ ਤਾਂ ਕੋਈ ਗੱਲ ਨਹੀਂ ਸਭ ਕੁਝ ਹੈਗਾਗਾ ਜੇ ਆਪਾਂ ਦੇਖੀਏ ਤਾਂ ਸਭ ਕੁਝ ਇੱਥੇ ਵੀ ਹੈਗਾਗਾ ਵੀ ਮੈਂ ਤਾਂ ਆਪਣੀ ਕਰੋ ਅ ਮਤਲਬ ਵੀ ਸਰਕਾਰ ਨੂੰ ਵੀ ਮਤਲਬ ਮੈਂ ਹੋਰ ਕਹਿਣਾ ਚਾਹੂੰਗੀ ਵੀ ਮਤਲਬ ਜਿਹੜੇ ਪ੍ਰੋਸੈਸ ਹੋ ਰਹੇ ਨੇਗੇ ਵੀ ਜਲਦੀ ਤੋਂ ਕੰਪਲੀਟ ਹੋਣੇ ਚਾਹੀਦੇ ਨੇ ਜਿਵੇਂ ਸਾਡੀ ਜੁਆਇਨਿੰਗ ਮਤਲਬ 2021 ਸਾਡਾ ਐਗਜ਼ਾਮ ਹੋ ਗਿਆ ਸੀਗਾ ਸਾਡੀ ਜੁਆਇਨਿੰਗ 23 ਚ ਜਾ ਕੇ ਹੋਈ ਆ ਮਤਲਬ ਬਹੁਤ ਲੰਬਾ ਪ੍ਰੋਸੈਸ ਨਾ ਕਰਕੇ ਤਾਂ ਹੀ ਬੱਚੇ ਹਰਾਸ਼ ਹੋ ਕੇ ਮਤਲਬ ਮੋਰਲ ਡਾਊਨ ਕਰ ਲੈਂਦੇ ਨੇ ਆਪਦਾ ਮਤਲਬ ਰਿਜ਼ਲਟ ਬਹੁਤ ਲੇਟ ਆਉਣ ਦੇ ਕਾਰਨ ਥੋੜਾ ਪਰ ਮਤਲਬ ਲੇਟ ਹੋਣ ਨਾਲ ਪ੍ਰੋਸੈਸ ਫਿਰ ਬੱਚੇ ਨੂੰ ਇਹ ਹੋ ਜਾਂਦਾ ਵੀ ਨਹੀਂ ਇੱਥੇ ਕੁਝ ਨਹੀਂ ਬਣਦਾ ਵੀ ਨਾ ਨਾ ਚਰ ਹੋ ਜਾਂਦਾ ਗੈਪ ਪੈ ਜਾਂਦਾਗਾ ਫਿਰ ਤਾਂ ਮੈਂ ਹੀ ਇਹ ਸਰਕਾਰ ਨੂੰ ਵੀ ਕਹਿਣਾ ਚਾਹੂਗੀ ਵੀ ਮਤਲਬ ਹਰੇਕ ਚੀਜ਼ ਦਾ ਮਤਲਬ ਜਲਦੀ ਤੋਂ ਜਲਦੀ ਮਤਲਬ ਉਹਨੂੰ ਸੋਲੂਸ਼ਨ ਕੀਤਾ ਜਾਵੇ ਮਤਲਬ ਰਿਜ਼ਲਟ ਪੈਂਡਿੰਗ ਨਾ ਰੱਖ ਕੇ ਜਲਦੀ ਕਲੀਅਰ ਕੀਤਾ ਜਾਣਾ ਕੁੜੀਆਂ ਦੀ ਲੋੜੀ ਮੈਂ ਕਹਾਂਗੀ ਜਰੂਰ ਮਨਾਉਣੀ ਚਾਹੀਦੀ ਆ ਕਿਉਂਕਿ ਸਭ ਤੋਂ ਵੱਧ سپورਟ ਮਤਲਬ ਪੇਰੈਂਟਸ ਨੂੰ ਜੇ ਇਨ ਫਿਊਚਰ ਕਰਦੀ ਨੇ ਤਾਂ ਕੁੜੀਆਂ ਜ਼ਿਆਦਾ ਕਰਦੀਆਂ ਨੇ ਮੈਂ ਨਹੀਂ ਕਹਿੰਦੀ ਮੁੰਡੇ ਘੱਟ ਨੇ ਮੁੰਡੇ ਵੀ ਬਰਾਬਰ ਨੇ ਨੇਗੇ ਦੋਨਾਂ ਨੂੰ ਮਤਲਬ ਬਰਾਬਰ ਦਾ ਆਪਣੇ ਪੇਰੈਂਟਸ ਨੂੰ ਵੀ ਪੇਰੈਂਟਸ ਦਾ ਸਾਥ ਦੇਣਾ ਚਾਹੀਦਾ ਤੇ ਦੋਨਾਂ ਦੀ ਮਤਲਬ ਲੋੜੀ ਮਨਾਉਣੀ ਚਾਹੀਦੀ ਆ ਮੁੰਡਿਆਂ ਦੀ ਵੀ ਤੇ ਕੁੜੀਆਂ ਦੀ ਵੀ ਜਸਪ੍ਰੀਤ ਕੌਰ ਮੇਰਾ ਨਾਮ ਆ ਮੈਂ ਬੀਐਸਸੀ ਮੈਡੀਕਲ ਕਰੀਆ ਤੇ ਹੁਣ ਐਜ਼ ਅ ਕਲਰਕ ਡੀਸੀ ਆਫਿਸ ਬਰਨਾਲਾ ਹੁਣ ਮੈਂ ਕੰਮ ਕਰ ਰਹੀ ਆ ਸਭ ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਆ ਹੁਣ ਤੇ ਮਿਹਨਤ ਤਾਂ ਬਹੁਤ ਮਤਲਬ ਹੁਣ ਤੱਕ ਕੀਤੀ ਤੇ ਇੰਨੀ ਗਮਿਹਨਤ ਹੋਈ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਮੈਨੂੰ ਐ ਲੱਗਦਾ ਵੀ ਮੈਂ ਬਹੁਤ ਕੁਝ ਦੇਖ ਲਿਆ ਇਹਨਾਂ ਤੋਂ ਹੀ ਮੈਨੂੰ ਸਿੱਖਣ ਨੂੰ ਮਿਲਿਆ ਸਾਰਾ ਕੁਝ ਜਿਵੇਂ ਪਰਿਵਾਰ ਦੀ ਹਾਲਤ ਸੀ ਮਤਲਬ ਵੀ ਉਹਨਾਂ ਨੂੰ ਕੁਝ ਨਹੀਂ ਸੀ ਪਤਾ ਹੈਗਾ ਪੜਨੇ ਬਾਰੇ ਫਿਰ ਇਹਨਾਂ ਨੂੰ ਦੇਖ ਕੇ ਇਹ ਕਹਿੰਦੇ ਕਿ ਤੂੰ ਤਿਆਰੀ ਕਰ ਲਾ ਫਿਰ ਇਹਨਾਂ ਨੇ ਮੈਨੂੰ ਗਾਈਡ ਕੀਤਾ ਦੋਨੋਂ ਸਿਸਟਰ ਨੇ ਤੇ ਮੈਂ ਤਿਆਰੀ ਕੀਤੀ ਤੇ ਮੈਂ 20 ਦੇ ਵਿੱਚ ਗ੍ਰੈਜੂਏਸ਼ਨ ਕੰਪਲੀਟ ਹੋਈ ਸੀ ਮੇਰੀ 21 'ਚ ਤਿਆਰੀ ਕਰਕੇ 21 'ਚ ਪੇਪਰ ਦਿੱਤਾ ਕਿਉਂਕਿ ਮੈਨੂੰ ਗਾਈਡੈਂਸ ਇਹਨਾਂ ਤੋਂ ਮਿਲੀ ਸੀ ਸਾਰਾ ਮਤਲਬ ਮਿਹਨਤ ਟਾਈਮ ਟਾਈਮ ਤੇ ਪੇਪਰ ਮਤਲਬ ਨਿਕਲਿਆ ਹੋਇਆ ਸੀ ਪੋਸਟ ਨਿਕਲੀ ਹੋਈ ਸੀ ਉਹਦੀ ਮੈਂ ਫਿਲ ਕਰਿਆ ਮੇਰਾ ਪੇਪਰ ਪਹਿਲੀ ਵਾਰੀ ਕਲੀਅਰ ਹੋ ਗਿਆ ਫਰਸਟ ਪੇਪਰ ਦਿੱਤਾ ਸੀ ਮੈਂ ਪੜਾਈ ਜਿਵੇਂ ਆਪਾਂ ਕਹ ਲਈਏ ਐਵੇਂ ਨਹੀਂ ਸੀ ਮੇਰਾ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਹਾਂ ਐਨਵੀਏ ਤਿੰਨ ਵੇ ਵੇ ਤੱਕ ਹਰ ਰੋਜ਼ ਪੜ੍ਹਦੇ ਸੀ ਪਰ ਵੀ ਐਵੇਂ ਆਪਾਂ ਕਹ ਲਈਏ 6-7 ਘੰਟੇ ਤਾਂ ਕੱਢਦੇ ਸੀ ਪਰ ਐ ਨਹੀਂ ਵੀ ਅੱਜ ਮੈਂ ਸਵੇਰੇ ਪੜ੍ਹਿਆ ਤਾਂ ਪਰ ਸਵੇਰੀ ਪੜ੍ਹਿਆ ਜਦੋਂ ਵੀ ਟਾਈਮ ਨਿਕਲਦਾ ਸੀ ਕੰਮ ਕਰਕੇ ਜਦੋਂ ਵੀ ਚਾਹੇ ਦਿਨ ਸੀ ਚਾਹੇ ਸ਼ਾਮ ਨੂੰ ਚਾਹੇ ਸਵੇਰੇ ਜਿੰਨੂੰ ਵੀ ਟਾਈਮ ਨਿਕਲਦਾ ਸੀ ਉਦੋਂ ਹੀ ਪੜ੍ਹ ਲੈਂਦੇ ਸੀ ਅਸੀਂ ਤੇ ਜਦੋਂ ਪੜਨ ਨੂੰ ਨਹੀਂ ਸੀ ਜੀ ਕਰਦਾ ਫਿਰ ਟਾਈਪਿੰਗ ਕਰ ਲੈਂਦੇ ਸੀਗੇ ਮਤਲਬ ਐਵੇਂ ਨਹੀਂ ਵੀ ਵੇਲੇ ਹਾਂ ਪਰ ਮੈਂ ਕੋਈ ਸੋਸ਼ਲ ਮੀਡੀਆ ਪਤਾ ਤਾਂ ਰਹਿ ਗਈ ਸੀ ਪਰ ਫਿਰ ਵੀ ਮੈਂ ਯੂਜ਼ ਨਹੀਂ ਕਰਦਾ ਐ ਸੀ ਵੀ ਪਹਿਲਾਂ ਆਪਣਾ ਵੀ ਜਿਹੜਾ ਕੰਮ ਆ ਉਹ ਕਰ ਲਈਏ ਵੀ ਉਸ ਤੋਂ ਬਾਅਦ ਦੇਖਾਂਗੇ ਵੀ ਹੋਸ਼ ਚਲਾਉਣਾ ਉਸ ਤੋਂ ਬਾਅਦ ਹੀ ਮੈਂ ਸੋਸ਼ਲ ਮੀਡੀਆ ਮਤਲਬ ਯੂਜ਼ ਕੀਤਾ ਉਵੇਂ ਮਤਲਬ ਪੜਾਈ ਵਾਸਤੇ ਤਾਂ ਫੋਨ ਯੂਜ਼ ਕੀਤਾ ਪਰ ਉਂਝ ਨਹੀਂ ਮਤਲਬ ਵੀ ਆਪਾਂ ਕਹੀ ਵੀ ਵੇਲੇ ਬੈਠੇ ਦੇਖੀ ਜਾਂਦੇ ਰਹਿੰਦੇ ਹਾਂ ਪਰ ਜੇ ਆਪਾਂ ਦੇਖੀਏ ਤਾਂ ਆਪਾਂ ਇੱਥੇ ਰਹਿ ਕੇ ਵੀ ਕੁਝ ਵੀ ਕਰ ਸਕਦੇ ਆ ਐਵੇਂ ਨਹੀਂ ਸੋchnਾ ਚਾਹੀਦਾ ਵੀ ਮੈਂ ਕੁਝ ਕਰ ਨਹੀਂ ਸਕਦੀ ਜਿਵੇਂ ਅਸੀਂ ਤਿੰਨੇ ਭੈਣਾਂ ਸੀਗੀਆਂ ਸਾਨੂੰ ਐਵੇਂ ਨਹੀਂ ਮਤਲਬ ਮੰਮੀ ਡੈਡੀ ਨੇ ਮਹਿਸੂਸ ਹੋਣ ਦਿੱਤਾ ਵੀ ਹਾਂ ਵੀ ਤੁਸੀਂ ਕੁਝ ਕਰ ਨਹੀਂ ਸਕਦੇ ਜਿਵੇਂ ਘਰ ਦੇ ਕੰਮਾਂ ਤੋਂ ਲੈ ਕੇ ਸਾਰੇ ਪੜ੍ਹਾਈ ਤੇ ਹੋਰ ਸਾਰੇ ਕੰਮ ਵੀ ਜਿਹੜੇ ਮੁੰਡੇ ਕਰ ਸਕਦੇ ਨੇ ਮਤਲਬ ਉਹ ਵੀ ਕਰਨ ਲਈ ਸਾਨੂੰ ਉਹ ਕੀਤਾ ਵੀ ਹਾਂ ਤੁਸੀਂ ਕਰ ਸਕਦੇ ਹੋ ਤੇ ਸਾਨੂੰ ਉਹਨਾਂ ਨੇ ਸਭ ਤੋਂ ਵੱਧ ਸਪੋਰਟ ਕੀਤਾ ਬਹੁਤ ਖੁਸ਼ੀ ਦੀ ਗੱਲ ਆ ਜੀ ਕਲਰਕ ਡਿਪਾਰਟਮੈਂਟ ਆਡਾ ਨੇ ਬੇਟੀਆਂ ਸਿਲੈਕਟ ਹੋਈਆਂ ਨੇ ਬਹੁਤ ਖੁਸ਼ੀ ਦੀ ਸਰਕਾਰ ਦੀ ਵੀ ਧੰਨਵਾਦ ਮੰਨ ਕਰਦੇ ਆਂਗੇ ਬਾਕੀ ਮੈਂ ਤਾਂ ਦੇ ਬਹੁਤ ਜਿਆਦੇ ਔਖੇ ਸੌਖੇ ਸਮੇ ਵੀ ਆਇਆ ਤਾਂ ਫਿਰ ਚੱਲਦੇ ਰਹੇ ਬੱਚੇ ਵੀ ਮੈਂ ਤਾਂ ਬੱਚਿਆਂ ਨੇ ਵੀ ਕੀਤੀ ਅਸੀਂ ਆਪ ਵੀ ਨਾਲ ਹੋ ਕੇ ਭਾਂਦੇ ਬਸ ਜਦੋਂ ਪੜਾਈ ਤੋਂ ਸ਼ੁਰੂ ਹੋ ਕੇ ਬਸ ਸਮਾਂ ਇਹੀ ਬੰਦਾ ਰਿਹਾ ਵੀ ਕਿਸੇ ਨਾ ਕਿਸੇ ਮੰਜ਼ਿਲ ਤੇ ਪਹੁੰਚ ਜਾਣ ਤਾਂ ਆਉਣ ਵਾਲੇ ਸਮੇਂ ਤੇ ਰਸਕਾਰ ਕੋਈ ਮਿਲ ਜਾਣ ਤਾਂ ਚੰਗੀ ਲੱਗੀ। ਮਿਹਨਤ ਬਹੁਤ ਔਖੀ ਵੀ ਬਹੁਤ ਹੋਈ ਆ ਮਿਹਨਤ ਕਰੀ ਆ ਪਰਮਾਤਮਾ ਨੇ ਕਰਾਈ ਆ ਤੇ। ਅਸੀਂ ਧੰਨਵਾਦ ਕਰਦੇ ਆ ਪਰਮਾਤਮਾ ਦਾ ਵੀ ਸ਼ਬਦ ਨਹੀਂ ਮਨ ਪਰਮਾਤਮਾ ਨੇ ਸਾਨੂੰ ਆਪੇ ਉਹ ਦਿਮਾਗ ਖੋਲਦਾਗਾ ਜਦੋਂ ਜਿੱਤ ਚੰਗੇ ਥਾਂ ਤੇ ਲੈ ਕੇ ਜਾਣਾ। ਬਾਹਰ ਜਾਣ ਦੀ ਨਹੀਂ ਸੋਚੀ ਕੇ ਬਾਹਰ ਵੀ ਜੀ ਕੁੜੀਆਂ ਦਾ। ਨਾ ਸਾਡਾ ਮਨ ਇੱਥੇ ਅਸੀਂ ਇਸੇ ਧਰਤੀ ਨਾਲ ਪ੍ਰੇਮ ਸਾਨੂੰ ਬਣਿਆਗਾ ਵੀ ਬਹੁਤ ਜਦੋਂ ਪਹਿਲਾਂ ਪਰ ਕਹਿੰਦੇ ਹੁੰਦੇ ਤੇ ਵੀ ਅੰਗਰੇਜ਼ ਇੱਥੇ ਜੀ ਸਿਆਉਨੇ ਦੀ ਚਲੀ ਆ ਜੀ ਇਹ ਆਪਾਂ ਅਸੀਂ ਉਹਨਾਂ ਗੱਲਾਂ ਨੂੰ ਸੁਣਦੇ ਹੋਏ ਵੀ ਆਪਣੇ ਇੱਥੇ ਬਹੁਤ ਕੁਝ ਹਰੇਕ ਚੀਜ਼ ਖਾਣ ਵਾਲੀ ਹਰੇ ਸਭ ਕੁਝ ਸਗ ਨਾ ਸਾਨੂੰ ਆਪਣਾ ਇਹੀ ਚੀਜ਼ ਇਹ ਸੇ ਧਰਤੀ ਤੇ ਪਰਮਾਤਮਾ ਕਿਰਪਾ ਕਰੇ ਤਾਂ ਇੱਥੇ ਮਿੰਨਤ ਕਰਨੀ ਆ ਜੀ ਕਦੇ ਕੁੜੀਆਂ ਨੇ ਨਹੀਂ ਕਿਹਾ ਕਿ ਐਲਸ ਕਰਕੇ ਸੀ ਬਾਹਰ ਜਾਣਾ ਨਹੀਂ ਬੱਚੇ ਉਧਰ ਉਹ ਦੀ ਮਨ ਸੁਣਦੇ ਰਹੇ ਨੇ ਵੀ ਕੋਈ ਇੰਨਾ ਵਾਲਾ ਜਿਆਦਾ ਉੱਥੇ ਕੋਈ ਇਦ ਦੀ ਵਾਲੀ ਐਸ ਨਹੀਂ ਹੈਗੀ ਵੀ ਇੱਥੇ ਇੱਥੇ ਵੀ ਤਾਂ ਚਾਹੇ ਤਾਂ ਬੰਦਾ ਇੱਥੇ ਬਹੁਤ ਖੁਸ਼ਾਗਾ ਆਰਾਮ ਵੀ ਆ ਕੰਮ ਵੀ ਜੇ ਮਨ ਲਾ ਕੇ ਕਰੇ ਤਾਂ ਕਿੱਥੇ ਨਹੀਂ ਹੈਗੀ ਬਾਹਰ ਕੋਈ ਉਨੀ ਜਿਆਦਾ ਨਹੀਂ ਹੈਗਾ ਵੀ ਬਾਹਰ ਜਾ ਰੇ ਐਸਾ ਇੱਥੇ ਵੀ ਬਹੁਤ ਹੈ ਪਰਮਾਤਮਾ ਹਿੰਦੁਸਤਾਨ ਦੇ ਇੰਡੀਆ ਦੀ ਧਰਤੀ ਇਹ ਪੰਜਾਬ ਦੇ ਵਿੱਚ ਵੀ ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਅੱਛਾ ਸਰਕਾਰ ਦਾ ਸੀ ਐਂ ਕਰਦੇ ਆ ਜਿਵੇਂ ਹੁਣ ਸਾਲ ਦੇ ਸਾਲ ਹੀ ਜਿਵੇਂ ਹੁਣ ਕੰਮ ਚੱਲ ਰਿਹਾ ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ ਬੀਜੇ ਹੁਣ 4 ਸਾਲ ਪੂਰੇ ਕਰਕੇ 5ਵੇਂ ਸਾਲ ਤੱਕ ਬੱਚਿਆਂ ਦਾ ਬਹੁਤ ਜਾ ਤੇ ਪਛੋਕਰ ਪੈ ਜਾਂਦਾ ਇਹ ਨਾਲੋਂ ਨਾਲ ਨੌਕਰੀ ਚੱਲਦੀ ਹੈ ਬਹੁਤ ਜੇ ਸਾਲੋ ਸਾਲ ਕਮ ਹੁੰਦੇ ਰਹੇ ਤਾਂ ਬਹੁਤ ਚੰਗੀ ਲੱਗੀ ਤੇ ਜਾਂ ਬਹੁਤ ਪੇਪਰ ਵੀ ਦਿੱਤੇ ਨੇ ਪੇਪਰਾਂ ਦੇ ਵਿੱਚ ਉਹ ਕੁਝ ਕਮੀਆਂ ਵੀ ਪੰਦੀਆਂ ਰਹੀਆਂ ਨੇ ਫੇਰ ਵੀ ਅਸੀਂ ਹੌਸਲਾ ਨਹੀਂ ਹਾਰਿਆ ਹੈਗਾ ਉਹ ਪ੍ਰਮਾਤਮਾ ਦੀ ਕੋਈ ਇਹ ਜੀ ਦੇਣ ਤੀਗੀ ਪ੍ਰਮਾਤਮਾਨ ਵੀ ਹੌਸਲਾ ਨਹੀਂ ਹਾਰਨਾ ਵੀ ਲੱਗੇ ਰਹੋ ਅੱਜ ਬਹੁਤ ਖੁਸ਼ੀ ਹੈ ਜੀ ਮੰਜ਼ਲ ਤੇ ਪਹੁੰਚ ਗੀਆਂ ਬੱਚੀਆਂ ਸਾਰੇ ਅਸੀਂ ਖੁਸ਼ ਆ ਧੰਨਵਾਦ ਅਸੀਂ ਤਾਂ ਕਹਿੰਦੇ ਵੀ ਟੀ ਤੇ ਪੁੱਤ ਚ ਕੋਈ ਫਰਕ ਨਹੀਂ ਹੈਗਾ ਟੀ ਤੇ ਪੁੱਤ ਟੀ ਵੀ ਬਰਾਬਰ ਆ ਉਨੇ ਹੀ ਆਪਾਂ ਨੂੰ ਹਰੇਕ ਨੂੰ ਬੱਚੀਆਂ ਵਾਸਤੇ ਵੀ ਉਨੇ ਹੀ ਕਰਨਾ ਚਾਹੀਦਾ ਪੁੱਤਾਂ ਦੇ ਬਰਾबरी ਹਾਂਜੀ ਇਹ ਡੀ ਇੱਕ ਪਾਸਾ ਵਾਗ ਵਿੱਚ ਜੀ ਇੱਕ ਡੀਸੀ ਦਫ਼ਤਰ ਚ 125 ਵਾਗ ਚ ਜੀ ਬੀਪਾਲ ਕੋ ਬਹੁਤ ਖੁਸ਼ੀ ਦੀ ਗੱਲ ਹੈ ਜੀ ਬੱਚੀਆਂ ਆਪਦੀ ਮੰਜ਼ਲ ਤੇ ਪਹੁੰਚੀਆਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਬਾਕੀ ਬਹੁਤ ਆਖਿਆ ਨਸਕੇ ਨਾ ਬਹੁਤ ਘਟੀਆਂ ਜੀ ਇੱਕ ਗਰੀਬ ਪਰਿਵਾਰ ਹੋਣ ਦੇ ਨਾਂ ਤੇ ਬੱਚੀਆਂ ਉਪਰੋਠੀਆਂ ਪ੍ਰਮਾਤਮਾ ਦੀ ਕਿਰਪਾ ਨਾਲ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਇਹਨਾਂ ਬੱਚੀਆਂ ਨੂੰ ਆਪਣੀ ਸਤਰ ਸਹਾਇਤਾ ਦੇ ਥੱਲੇ ਰੱਖਿਆ ਬਹੁਤ ਮਿਹਨਤ ਕੀਤੀ ਜਿਨ੍ਹਾਂ ਬੱਚੀਆਂ ਨੇ ਦਿਨ ਰਾਤ ਇੱਕ ਕੀਤਾ ਬਾਕੀ ਕੰਮਕਾਰਾਂ ਚ ਵੀ ਬਹੁਤ ਹੱਥ ਵਟਾਇਆ ਜੀ ਸਾਡੇ ਸੋਚਿਆ ਜੀ ਤਿੰਨੇ ਬੇਟੀਆਂ ਸਰਕਾਰੀ ਬਣਾ ਮੰਗੀਆਂ ਨਹੀਂ ਜੀ ਇਹ ਤੋਂ ਪਹਿਲਾਂ ਨਹੀਂ ਸੋਚਿਆ ਸੀ ਪੰਜ ਚਾਰ ਸਾਲਾਂ ਦੇ ਜਦੋਂ ਬੇਟੀਆਂ ਕਹਿੰਦੀਆਂ ਜੀ ਬਾਅਰ ਵਾਸਤੇ ਨਹੀਂ ਕੋਈ ਅਸੀਂ ਜਾਣਾ ਨਹੀਂ ਹੈਗਾ ਵੀ ਇੱਥੇ ਸਿਤਾਤੀ ਤੇ ਅਸੀਂ ਰਾਇੜਾਂਗਾ ਛੇ ਰੋ ਦੁਬਾਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਜੀ ਸੰਦੀਪ ਬੱਚੀ ਨੇ ਤਾਂ ਬਹੁਤ ਜ਼ਿਆਦਾ ਕੀਤੀ ਆ ਜੀ 6-7 ਸਾਲ ਲਗਾਤਾਰ ਜੀ ਤੇ ਇਹਨਾਂ ਨੇ ਵੀ ਬਹੁਤ ਕੀਤੀ ਆ ਜੀ ਰਾਤ ਨੂੰ 12-12 ਵਜੇ ਤੇ ਕਰੇ 1 ਵਜੇ ਤੇ ਕਰ ਪੜਨਾ ਜੀ ਉੱਤੜ ਕੇ ਉੱਠ ਕੇ ਫੇਰ 4:00 ਵਜੇ 3:30 ਵਜੇ ਹਾਂਜੀ ਘਰ ਦੇ ਕੰਮ ਵੀ ਸਾਰੇ ਰਸੋਈ ਦਾ ਕੰਮ ਕਰ ਸਾਰੇ ਕਰਦੀਆਂ ਸੀ ਬਹੁਤ ਜਿਆਦਾ ਦੇਣੀ ਚਾਹੀਦਾ ਜੀ ਪੁੱਤਾਂ ਬਰੋਬਰ ਸਮਝਣਾ ਚਾਹੀਦਾ ਬੇਟੀਆਂ ਇਹ ਪੁੱਤ ਹੀ ਐ ਜੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ ਇਸੇ ਤਰ੍ਹਾਂ ਹੀ 20 ਸਾਲ ਦੀ ਸਾਲ ਨੌਕਰੀਆਂ ਕਰਦੇ ਰਹਿਣ ਤਾਂ ਬੱਚਿਆਂ ਨੂੰ ਹੋਰਾਂ ਨੂੰ ਵੀ ਮਿਲਦੀਆਂ ਰਹਿਣ ਇੰਨਾ ਬੱਚਿਆਂ ਦਾ ਵੱਲੋਂ ਵੀ ਬਹੁਤ ਧੰਨਵਾਦ ਹੈ ਜੀ ਪੰਜਾਬ ਸਰਕਾਰ ਦਾ ਜਿਹੜਾ ਪਰਿਵਾਰ ਹੈ ਇਹ ਸਰਜੀਤਪੁਰੇ ਕੋਠਿਆਂ ਦੇ ਵਿੱਚ ਪਿਛਲੇ 40-50 ਸਾਲ ਤੋਂ ਰਹਿ ਰਿਹਾ ਹੈ ਤੇ ਇੱਕ ਸੁਧਾਰਨ ਛੋਟੀ ਕਿਸਾਨੀ ਦੇ ਵਿੱਚੋਂ ਹੁੰਦੇ ਹੋਏ ਤੇ ਜਦੋਂ ਇਸ ਪਰਿਵਾਰ ਦੇ ਵਿੱਚ ਤਿੰਨ ਧੀਆਂ ਸੀਗੀਆਂ ਤਾਂ ਸਾਰੇ ਬੜਾ ਬਰਡਨ ਹੁੰਦਾ ਹੈ ਪਰਿਵਾਰ ਦੇ ਉੱਤੇ ਵੀ ਇਹਨਾਂ ਨੂੰ ਸੈੱਟ ਕਿਵੇਂ ਕੀਤਾ ਜਾਵੇ ਤੇ ਇੱਥੇ ਮੈਂ ਇਹ ਦੱਸਣਾ ਚਾਹੂੰਗਾ ਵੀ ਇਹਨਾਂ ਨੂੰ ਇਹਨਾਂ ਦੇ ਫਾਦਰ ਨੇ ਵੀ ਕਦੇ ਵੀ ਲੈ ਕੇ ਜਾਣਾ ਇਧਰੋਂ ਇਧਰ ਤੇ ਪੜਾਉਣ ਦੇ ਪਿੱਛੇ ਜਾਂ ਵੱਖ-ਵੱਖ ਹੋਰ ਕੰਪੀਟੀਸ਼ਨ ਦੇ ਵਿੱਚ ਲੈ ਕੇ ਜਾਣ ਆ ਲੈ ਤੇ ਨਾਲ ਸਦਾ ਸਹਿਯੋਗ ਰਿਹਾ ਤੇ ਇਹ ਜਿਹੜਾ ਮੈਂ ਇਹ ਦੱਸਣਾ ਚਾਹੂੰਗਾ ਵੀ ਇਹ ਬੱਚੀਆਂ ਨੇ ਜਿਹੜੀ ਆਪਣੀ ਪਲੱਸ 2 ਤੱਕ ਦੀ ਪੜ੍ਹਾਈ ਐ ਸਰਕਾਰੀ ਸਕੂਲਾਂ ਦੇ ਵਿੱਚ ਕੀਤੀ ਤੇ ਇਹਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਬਹੁਤ ਸਹਿਯੋਗ ਆ ਉਹ ਸੈਲਫ ਸਟੱਡੀ ਆ ਜਿਹੜੀ ਉਹ ਰਹੀ ਆ ਇੱਕ ਮੈਂ ਹੋਰ ਆਉਣ ਵਾਲੇ ਬੱਚੇ ਨਵੇਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਵੀ ਕੋਈ ਸਰਕਾਰੀ ਨੌਕਰੀ ਹੈ ਕੋਈ ਕੰਪੀਟੀਸ਼ਨ ਨੇ ਗ੍ਰੈਜੂਏਸ਼ਨ ਤੋਂ ਬਾਅਦ ਘੱਟੋ-ਘੱਟ 2 ਸਾਲ ਦਾ ਉਹ ਸਬਰ ਹੈ ਜਿਹੜਾ ਉਹ ਰੱਖ ਕੇ ਚੱਲਣ ਤੇ 2 ਸਾਲ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਰਿਜ਼ਲਟ ਹੈ ਉਹ ਲਾਜ਼ਮੀ ਮਿਲੂਗਾ ਇਹ ਗੱਲ ਜ਼ਰੂਰ ਹੈ ਵੀ ਜੇ ਅਸੀਂ ਕਿਸੇ ਵੀ ਆਪਣੇ ਧੀ ਜਾਂ ਪੁੱਤ ਨੂੰ ਬਰਾਬਰ ਸਹੂਲਤਾਂ ਨਾਲ ਬਰਾਬਰ ਪਾਲਦੇ ਆ ਤਾਂ ਉਹ ਜ਼ਰੂਰ ਸਾਨੂੰ ਰਿਜ਼ਲਟ ਦਿੰਦਾ ਤੇ ਸਾਡੀ ਸੁਸਾਇਟੀ ਨੂੰ ਚਾਹੀਦਾ ਵੀ ਜਿੱਥੇ ਅਸੀਂ ਇੱਕ ਪੁੱਤਰ ਨੂੰ ਵੱਧ ਮੌਕੇ ਦਿੰਨੇ ਆ ਤਾਂ ਧੀਆਂ ਨੂੰ ਵੀ ਜੇ ਬਰਾਬਰ ਮੌਕੇ ਦੇਣ ਦਈਏ ਤਾਂ ਉਹ ਵੀ ਅੱਗੇ ਆ ਕੇ ਜਿੱਥੇ ਉਹ ਰੋਜ਼ਗਾਰ ਤਾਂ ਅੱਜਕੱਲ ਪੈਦਾ ਕਰ ਹੀ ਰਹੀਆਂ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੜਾਪੇ ਦੇ ਵਿੱਚ ਵੀ ਧੀਆਂ ਜਿਹੜੀਆਂ ਫਿਕਰਮੰਦ ਨੇ ਉਹ ਆਪਣੇ ਵਾਂ ਪਿਓ ਲਈ ਜ਼ਿਆਦਾ ਨਹੀਂ ਪੁੱਤਰਾਂ ਦੇ ਮੁਕਾਬਲੇ ਤੇ بڑا ਆਲੇ ਦੁਆਲੇ ਸਭ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਇੱਕ ਬੜੀ ਹਵਾ ਹੈ ਵੀ ਬਾਹਰ ਜਾਣੇ ਪਲੱਸ 2 ਤੋਂ ਬਾਅਦ ਅਨ ਸਿੱਖਿਅਤ ਬੱਚੇ ਜਿਹੜੇ ਭਿੱਜ ਜਾ ਰਹੇ ਆ ਤੇ ਇਹਨਾਂ ਨੇ ਬੜਾ ਇੱਕ ਮੈਥ ਲਿਆ ਵੀ ਅਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਰੋਜ਼ਗਾਰ ਪ੍ਰਾਪਤ ਕਰਕੇ ਇੱਥੇ ਹੀ ਰਹਿਣਾ ਤੇ ਹਾਲਾਂਕਿ ਇਹਨਾਂ ਦੇ ਜਿਹੜੇ ਦੂਸਰੇ ਕਜ਼ਨ ਬ੍ਰਦਰ ਜਾਸ ਸਿਸਟਰਜ਼ ਨੇ ਉਹ ਵੀ ਗਏ ਨੇ ਬਾਹਰ ਪਰ ਇਹਨਾਂ ਨੇ ਇੱਥੇ ਮਿਸਾਲ ਫੈਦਾ ਕੀਤੀ ਹੈ ਤਿੰਨਾਂ ਧੀਆਂ ਨੇ ਤੇ ਇਕੱਠਿਆਂ ਇੱਕ ਸਾਲ ਦੇ ਵਿੱਚ ਵਿੱਚ ਆਪਣੇ ਦਮ ਦੇ ਸਿਰ ਤੇ ਇਹਨਾਂ ਨੇ ਇੱਥੇ ਰੁਜ਼ਗਾਰ ਪ੍ਰਾਪਤ ਕੀਤਾ ਤੇ ਜ਼ਰੂਰ ਇੱਕ ਸਾਡੀ ਪੀੜੀ ਨੂੰ ਸਨੇਹ ਹੈ ਸੁਸਾਇਟੀ ਨੂੰ ਸਨੇਹਾ ਬਈ ਜਿਹੜਾ ਇੱਥੇ ਮਿਹਨਤ ਕਰਦਾ ਉਹ ਮਿਹਨਤੀ ਕੋਈ ਵੀ ਹੈ ਇੱਥੇ ਜਾਂ ਉੱਥੇ ਉਹ ਕਾਮਯਾਬ ਹੈ ਜੇ ਅਸੀਂ ਇੱਥੇ ਮਿਹਨਤ ਕਰਦੇ ਹਾਂ ਤਾਂ ਇੱਥੇ ਵੀ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਨੇ ਜਰੂਰ ਇਸ ਗੱਲ ਦਾ ਵੀ ਇਹ ਰਹਿਿਆ ਸਰਕਾਰ ਨੇ ਇਹ ਦੇਖਿਆ ਵੀ ਪਹਿਲੀਆਂ ਸਰਕਾਰਾਂ ਐਵੇਂ ਕਰਦੀਆਂ ਸੀ ਅਸੀਂ ਨਾ ਕਰੀਏ ਤਾਂ ਸ਼ੁਰੂ ਚ ਹੀ ਇਹਨਾਂ ਨੇ ਥੋੜਾ ਥੋੜਾ ਕਰਕੇ ਰੁਜ਼ਗਾਰ ਦੇਣਾ ਸ਼ੁਰੂ ਕੀਤਾ ਤਾਂ ਬੱਚਿਆਂ ਨੂੰ ਜਿਹੜੇ ਮੌਕੇ ਵੀ ਮਿਲੇ ਤੇ ਉਹ ਮੌਕੇ ਪ੍ਰਾਪਤ ਵੀ ਕੀਤੇ ਬੱਚਿਆਂ ਨੇ ਇਹ ਲਾਜ਼ਮੀ ਫਾਇਦੇਮੰਦ ਰਹਿਿਆ ਜਿਹੜੇ ਰੁਜ਼ਗਾਰ ਪ੍ਰਾਪਤ ਕਰਨ ਦੇ ਵਿੱਚ ਹਾਂਜੀ ਇਹ ਬੱਚੇ ਦੇਖੋ ਅਨ ਸ਼ੁਰੂ ਤੋਂ ਲੈ ਕੇ 12ਵੀਂ ਤੱਕ ਇਹਨਾਂ ਦੀ ਜਿਹੜੀ ਪੜ੍ਹਾਈ ਹੈ ਇੱਥੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਰਹੀ ਉਸ ਤੋਂ ਬਾਅਦ ਕਿਉਂਕਿ ਨੇੜੇ ਇੱਥੇ ਸਰਕਾਰੀ ਕੋਈ ਸੰਸਥਾ ਨਹੀਂ ਸੀ ਵਿਚਕ ਇਹਨਾਂ ਨੂੰ ਐਸਡੀ ਕਾਲਜ ਦੇ ਵਿੱਚ ਜਾਣਾ ਪਿਆ ਜਾਂ ਐਲਵੀਐਸ ਕਾਲਜ 'ਚ ਜਾਣਾ ਪਿਆ ਤਾਂ ਮੈਰਿਟ ਦੇ ਵਿੱਚ ਵੀ ਆਈਆਂ ਇਹ ਬੱਚੀਆਂ ਸਰਕਾਰੀ ਸਕੂਲਾਂ ਦੇ ਵਿੱਚ ਦੇ ਸਾਹਮਣੇ ਇਹ ਤਿੰਨੇ ਬੱਚੀਆਂ ਉਦਾਹਰਣ ਨੇ ਇਹਨਾਂ ਦਾ ਬੇਸ ਹੈ ਜਿਹੜਾ ਮੁੱਢ ਹੈ ਉਹ ਸਰਕਾਰੀ ਸਕੂਲਾਂ ਦੇ ਵਿੱਚੋਂ ਹੀ ਸਟਰੋਂਗ ਹੋਇਆ ਤੇ ਬਿਲਕੁਲ ਇਹਨਾਂ ਨੂੰ ਅੱਗੇ ਜਾ ਕੇ ਫਾਇਦਾ ਮਿਲਿਆ ਸਰਕਾਰੀ ਦੇ ਵਿੱਚ ਸੈਲਫ ਸਟੱਡੀ ਦਾ ਜਿਹੜਾ ਆ ਆਧਾਰਨਾ ਹੈ ਉਹ ਸਾਡੇ ਸਾਹਮਣੇ ਹੈ ਹਾਂਜੀ ਸਰ ਸਾਡੇ ਕੋਲ ਨਾ ਲੜਕੀ ਨੇ ਜੁਆਇਨ ਕੀਤਾ ਗਿਆ ਐਜ਼ ਅ ਕਲਰਕ ਤੋਂ ਇਹ ਕੁੜੀ ਹੈਗੀ ਆ ਬਰਨਾਲੇ ਦੇ ਨੇੜੇ ਜਿਹੜਾ ਪਿੰਡ ਸਰਜੀਤਪੁਰਾ ਕੋਠਿਆ ਸੋ ਇਹ ਤਿੰਨ ਭੈਣਾਂ ਨੇ ਇਸ ਕੁੜੀ ਦੇ ਦੱਸਣ ਦੇ ਅਨੁਸਾਰ ਤਿੰਨੇ ਭੈਣਾਂ ਨੂੰ ਹੁਣ ਸਰਦਾਰ ਭਗਵੰਤ ਸਿੰਘ ਮਾਨ ਦੇ ਅਗਵਾਈ ਵਾਲੀ ਸਰਕਾਰ ਦੇ ਅਧੀਨ ਨੌਕਰੀ ਮਿਲ ਗਿਆ ਤਿੰਨੋਂ ਭੈਣਾਂ ਹੀ ਡੀਸੀ ਕੰਪਲੈਕਸ ਦੇ ਵਿੱਚ ਇਹਨਾਂ ਦੀ ਇੱਕ ਸਿਸਟਰ ਡੀਸੀ ਆਫਿਸ ਐਮਏ ਬ੍ਰਾਂਚ ਦੇ ਵਿੱਚ ਕੰਮ ਕਰ ਰਹੀ ਹੈ ਇੱਕ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਤੇ ਇੱਕ ਇੱਥੇ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਫ਼ਤਰ ਬਰਨਾਲਾ ਦੇ ਵਿੱਚ ਐਜ਼ ਅ ਕਲਰਕ ਇਸ ਨੇ ਜੁਆਇਨ ਕੀਤਾ ਹੈ ਹਾਂ ਬਿਲਕੁਲ ਜੀ ਇਹ ਕੁੜੀਆਂ ਜਿਹੜੀਆਂ ਨੇ ਤਿੰਨੋਂ ਹੀ ਮਤਲਬ ਇਹਨਾਂ ਨੇ ਤਿੰਨਾਂ ਨੇ ਸਰਕਾਰੀ ਜੋਬ ਲੈ ਕੇ ਜਦੋਂ ਕਿ ਬੇਰਜ਼ਗਾਰੀ ਦਾ ਦੌਰ ਵੀ ਆਪਾਂ ਕਹਿ ਸਕਦੇ ਹਾਂ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਕਿਉਂਕਿ ਇਹ ਉਹ ਦੌਰ ਹੈ ਜਦੋਂ ਸਾਡੀ ਨੌਜਵਾਨੀ ਬਹੁ ਗਿਣਤੀ ਦੇ ਵਿੱਚ ਬਾਹਰਲੇ ਮੁਲਕਾਂ ਵੱਲ ਰੁਝਾਨ ਰੱਖ ਰਹੀ ਹੈ ਬਾਹਰਲੇ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ ਪਰ ਇਹਨਾਂ ਲੜਕੀਆਂ ਨੇ ਇੱਥੇ ਹੀ ਰੋਜ਼ਗਾਰ ਲੈ ਕੇ ਉਹ ਵੀ ਖਾਸ ਕਰਕੇ ਕੁੜੀਆਂ ਹੋ ਕੇ ਕਿਉਂਕਿ ਕੁੜੀਆਂ ਦੇ ਵੱਲ ਇਹ ਹੀ ਕਿਹਾ ਜਾਂਦਾ ਕਿ ਕੁੜੀਆਂ ਨੂੰ ਪੜਾਉਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ ਬੇਸ਼ੱਕ ਅੱਜ ਕੱਲ੍ਹ ਟਾਈਮ ਬਹੁਤ ਬਦਲ ਚੁੱਕਾ ਹੈਗਾ ਪਰ ਇਹ ਕੁੜੀਆਂ ਨੇ ਨੌਕਰੀ ਲੈ ਕੇ ਇਹ ਸਿੱਧ ਕਰਤਾ ਕਿ ਕੁੜੀਆਂ ਕਿਸੇ ਵੀ ਤਰ੍ਹਾਂ ਨਾਲ ਮੁੰਡਿਆਂ ਨਾਲੋਂ ਕਿਸੇ ਵੀ ਖੇਤਰ ਦੇ ਵਿੱਚ ਘੱਟ ਨਹੀਂ ਹਨ ਸੋ ਇਹ ਕੁੜੀਆਂ ਨੇ ਜਿੱਥੇ ਆਪਦੇ ਮਾਂ-ਬਾਪ ਦਾ ਨਾਮ ਰੌਸ਼ਨ ਕੀਤਾ ਉੱਥੇ ਹੀ ਪੂਰੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਕੁੜੀਆਂ ਦੇ ਲਈ ਪ੍ਰੇਰਨਾ ਸਰੋਤ ਬਣ ਜਾਂਦੇ ਸੋ ਇਹਨਾਂ ਤੋਂ ਸੇਧ ਲੈਣੀ ਬਣਦੀ ਹੈ ਹਾਂ ਬਿਲਕੁਲ ਜੀ ਇਹ ਜਿਹੜਾ ਲੋਹੜੀ ਦਾ ਤਿਹਾਰ ਹੈ ਇਹਦਾ ਅੱਜ ਤੱਕ ਦਾ ਜਿਹੜੀਆਂ ਪ੍ਰਾਤਨ ਰਵਾਇਤਾਂ ਦੇ ਅਨੁਸਾਰ ਇਹ ਮੁੰਡੇ ਵਾਲੇ ਅਤੇ ਵਿਆਹ ਵਾਲੇ ਘਰਾਂ ਦੇ ਵੱਲੋਂ ਖੁਸ਼ੀ ਮਨਾਈ ਜਾਂਦੀ ਆ ਸੋ ਪਰ ਮੇਰਾ ਇਹ ਮੰਨਣਾ ਕਿ ਹੁਣ ਜਿਹੜਾ ਜੋਗ ਹੈ ਉਹ ਇਸ ਜੋਗ ਕਰਕੇ ਆਪਾਂ ਮੁੰਡੇ ਕੁੜੀ ਦਾ ਵਿਤਕਰਾਂ ਛੱਡ ਕੇ ਆਪਾਂ ਬੱਚੇ ਦੀ ਖੁਸ਼ੀ ਦੇ ਵਿੱਚ ਲੋੜੀ ਮਨਾਈਏ ਕਿਉਂਕਿ ਕੁੜੀਆਂ ਵੀ ਸਾਡੀਆਂ ਜੜੀਆਂ ਨੇ ਅੱਜ ਕੱਲ੍ਹ ਬੱਚੀਆਂ ਹਰ ਖੇਤਰ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਮੱਲਾ ਮਾਰ ਰਹੀਆਂ ਨੇ ਕੋਈ ਵੀ ਐਸਾ ਖੇਤਰ ਨਹੀਂ ਹੈਗਾ ਜਿੱਥੇ ਸਾਡੀਆਂ ਕੁੜੀਆਂ ਨੇ ਸਾਡੀਆਂ ਧੀਆਂ ਨੇ ਉਹ ਪਿੱਛੇ ਹੋਣ ਸੋ ਕੁੜੀਆਂ ਦੀ ਲੋੜੀ ਆ ਜਿਹੜੀ ਉਹ ਜੋ ਮਾਪਿਆਂ ਨੇ ਕੁਝ ਮਾਪਿਆਂ ਨੇ ਮਨਾਉਣੀ ਸ਼ੁਰੂ ਕੀਤੀ ਆ ਉਹਨਾਂ ਨੂੰ ਮੇਰਾ ਸਲਾਮ ਹੈ ਸਾਨੂੰ ਸਾਰੇ ਸਮਾਜ ਨੂੰ ਰਲ ਕੇ ਚਾਹੀਦਾ ਕਿ ਅਸੀਂ ਉਹਨਾਂ ਮਾਪਿਆਂ ਨੂੰ ਜ਼ਰੂਰ ਸਪੋਰਟ ਕਰੀਏ ਸੋ ਤਿੰਆਂ ਦੀ ਲੋੜੀ ਜਿਹੜੀ ਉਹ ਵੀ ਆਪਾਂ ਮਨਾਈਏ ਹਰ ਜੀ ਦੀ ਲੋੜੀ ਮਨਾਈਏ ਬਿਲਕੁਲ ਜੀ ਬਿਲਕੁਲ ਕਿਉਂਕਿ ਮੌਜੂਦਾ ਸਰਕਾਰ ਹੈ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਹੈ ਸੋ ਇਹਨਾਂ ਦੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਆਪਣੀ ਆਮਦ ਤੋਂ ਲੈ ਕੇ ਹੀ ਨੌਕਰੀਆਂ ਜਿਹੜੀਆਂ ਨੇ ਉਹ ਦੇਣੀਆਂ ਸ਼ੁਰੂ ਕਰਤੀਆਂ ਨੇ ਆਮ ਤੌਰ ਦੇ ਉੱਤੇ ਕਰਵੈਤ ਜੀ ਚੱਲਦੀ ਸੀ ਕਿ ਨੌਕਰੀਆਂ ਦਾ ਜਿਹੜਾ ਬਾਅਦ ਦੇ ਵਿੱਚ ਮਿਲਦੀਆਂ ਹੁੰਦੀਆਂ ਸੀ ਚੋਣਾਂ ਦੇ ਨੇੜੇ ਸੋ ਇਸ ਸਾਡੀ ਮੌਜੂਦਾ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਨੌਕਰੀਆਂ ਨੇ ਜਿਹੜੀਆਂ ਆਪਣੀ ਆਮਦ ਤੋਂ ਲੈ ਕੇ ਵੱਡੇ ਪੱਧਰ ਤੇ ਦੇਣੀਆਂ ਸ਼ੁਰੂ ਕੀਤੀਆਂ ਨੇ ਸੋ ਉਹਦੇ ਵਿੱਚ ਲੜਕੀਆਂ ਵੀ ਵੱਡੇ ਪੱਧਰ ਤੇ ਉੱਪਰ ਆ ਰਹੀਆਂ ਨੇ ਲੜਕੀਆਂ ਆਪਣੇ ਪੈਰਾਂ ਤੇ ਖੜੀਆਂ ਹੋ ਰਹੀਆਂ ਨੇ ਕਿਉਂਕਿ ਇੱਕ ਲੜਕੀ ਦਾ ਆਪਣੇ ਪੈਰਾਂ ਤੇ ਖੜਾ ਹੋਣਾ ਜਾਂ ਲੜਕੀ ਦਾ ਸਿੱਖਿਤ ਹੋਣਾ ਇੱਕ ਪਰਿਵਾਰ ਦਾ ਪਰਫੁੱਲਤ ਹੋਣ ਦੇ ਬਰਾਬਰ ਹੈ